ਲੋਕਾਂ ਦੇ ਕੰਮ ਬਹੁਤ ਛੇਤੀ ਹੁੰਦੇ ਨੇ, ਕੋਈ ਗਰੀਬ ਦਾ ਕੰਮ, ਕੋਈ ਉਸ 'ਤੇ ਕੋਈ ਅਤਿਆਚਾਰ ਹੁੰਦਾ ਹੋਵੇ, ਵਿੱਕੀ ਪਰੋਚੇ ਲਵੇ ਜਾਂਦਾ। ਮਤਲਬ ਵੀ ਨਾ ਤਾਂ ਉਹਨੇ ਕਿਸੇ ਐਕਸ MLA ਜਾਂ ਕਿਸੇ ਹੋਰ ਲੀਡਰ ਲਵੇ ਜਾਣਾ, ਵਿੱਕੀ ਪਰੋਚੇ ਲਵੇ ਜਾਂਦਾ। ਕੀ ਆ ਤੁਹਾਡੇ 'ਚ ਜਿਹੜਾ ਲੋਕ ਤੁਹਾਡੇ ਵੱਲ ਹੀ ਖਿੱਚੇ ਆਉਂਦੇ ਨੇ?
ਜਿਹਦੇ ਨਾਲ ਕੋਈ ਦੁੱਖ ਤਕਲੀਫ ਧੱਕਾ ਹੋਇਆ, ਅਸੀਂ ਉਹਦੇ ਨਾਲ ਖੜਦੇ ਹਾਂ।
ਅਜਿਹੀ ਕਿਹੜੀ ਗਿੱਦੜ ਸਿੰਗੀ ਆ ਵਿੱਕੀ ਪਰੋਚੇ ਕੋਲੇ ਜਿਹੜਾ ਵੀ
ਜੇ ਅਸੀਂ ਇਮਾਨਦਾਰੀ ਨਾਲ ਕੰਮ ਕਰਾਂਗੇ, ਹੱਕ ਸੱਚ ਨਾਲ ਕਰਾਂਗੇ, ਉਹ ਅਫਸਰ ਨੂੰ ਵੀ ਪਤਾ ਚੱਲੂਗਾ ਵੀ ਇਹ ਗਰੀਬ ਦਾ ਤੇ ਸਹੀ ਕੰਮ ਕਰਾਂਗੇ।
ਵੀ ਤੁਹਾਡੀ ਫਲੈਕਸ ਦੇ ਉੱਪਰ ਉਹਨਾਂ ਦੀ ਫੋਟੋ ਹੋਵੇ, ਨਾ ਹੀ ਤੁਹਾਨੂੰ ਕਿਸੇ ਕੋਈ ਮੰਚ ਸ਼ੇਅਰ ਕਰਦੇ ਦੇਖਿਆ। ਵਿਤਕਰੇ ਵਾਲੀ ਜਾਂ ਕਿਵੇਂ?
ਕਿਉਂ ਜਦੋਂ ਅਕਾਲੀ ਦਲ bjp ਇਕੱਠੇ ਸੀ, ਅਸੀਂ ਇਕੱਠੇ ਹੀ ਕੰਮ ਕਰਦੇ ਹਾਂ ਸ਼ੁਰੂ। ਜਿਸ ਦਿਨ ਦੀ ਮੈਂ ਸੁਰਤ ਸੰਭਾਲੀ ਆ, ਮੈਂ ਅਕਾਲੀ ਦਲ bjp 'ਚ ਹੀ ਕੰਮ ਕੀਤਾ। ਆਪਾਂ ਨੂੰ ਪਤਾ ਸੀਐਮ ਸਿਟੀ ਹੈ, ਇੱਥੇ ਵੀ ਲੋਕ ਹਜੇ ਵੀ ਦੁਖੀ ਨੇ।
ਗੁੱਗੂ ਗਿੱਲ ਸਾਹਿਬ ਆਏ ਸੀ dhuri.
ਹਾਂਜੀ। ਜੇ ਮੈਂ ਕਿਤੇ ਜਨਰਲ ਸਮਾਜ ਨਾਲ ਸੰਬੰਧ ਰੱਖਦਾ ਹੁੰਦਾ, ਹੁਣ ਨੂੰ ਮੈਂ ਦੋ ਵਾਰ MLA ਦੀ ਇਲੈਕਸ਼ਨ ਲੜ ਜਾਂਦਾ। ਕਦੇ ਤੁਸੀਂ ਐਸਸੀ ਹੋ, ਇਸ ਕਰਕੇ ਅਸੀਂ ਤੁਹਾਨੂੰ ਟਿਕਟ ਨਹੀਂ ਦੇ ਸਕਦੇ। ਪੰਜਾਬ ਸਰਕਾਰ ਕਹਿ ਰਹੀ ਹੈ ਅਸੀਂ ਵੀ ਸਿੱਖਿਆ ਕ੍ਰਾਂਤੀ ਲਿਆ ਰਹੇ ਹਾਂ। ਆਪਾਂ ਮਤਲਬ ਐਂਟੀ ਹਜੇ ਲੱਖ ਬੰਦਾ ਹੋ ਗਿਆ, ਪਰ ਉਹ ਇਕੱਲੇ ਨਾਲ ਹੀ ਖੜੇ ਹਾਂ ਆਪਾਂ।
ਖੁਦ 'ਚ ਜ਼ਮੀਰ ਨੂੰ ਜਿਉਂਦਾ ਰੱਖਣਾ ਵੀ ਜ਼ਰੂਰੀ ਹੁੰਦਾ ਹੈ। ਐਵੇਂ ਛਾਤੀ ਚੌੜੀ ਕਰਕੇ ਤੁਰਨ ਵਾਲਾ ਹਰ ਕੋਈ ਵਿਅਕਤੀ ਅਣਖੀ ਨਹੀਂ ਹੁੰਦਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ। ਗੱਲਾਂ ਤੋਂ ਲਾਈਨਾਂ ਤੋਂ ਸੁਣਨ ਵਾਲਿਆਂ ਨੇ ਅੰਦਾਜ਼ਾ ਲਾ ਹੀ ਲਿਆ ਹੋਣਾ, ਜਾਂ ਤਾਂ ਅੱਜ ਗੱਲ ਹੋਣ ਜਾ ਰਹੀ ਹੈ ਅਣਖ ਦੀ ਜਾਂ ਅਣਖੀ ਵਿਅਕਤੀ ਦੀ। ਵੀਰਾ ਸਾਡੇ ਨਾਲ ਮੌਜੂਦ ਹੈ। ਵੀਰਾ ਲੋਕ ਭਲਾਈ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਬਾਈ ਜੀ ਰਾਜਨੀਤੀ ਨਾਲ ਵੀ ਸੰਬੰਧ ਰੱਖਦੇ ਨੇ। ਤੇ ਜੇ ਗੱਲ ਕਰ ਲਈਏ ਬਾਈ ਜੀ ਦੀ ਇਲਾਕੇ ਵਿੱਚ ਜਾਂ ਦੂਰ ਨੇੜੇ ਦੇ ਇਲਾਕੇ ਵਿੱਚ, ਪੂਰੇ punjab 'ਚ ਹੀ ਲਾ ਲਓ, ਬਾਈ ਜੀ ਦਲਿਤ ਤੇ ਗਰੀਬ ਵਰਗ ਦੇ ਮਸੀਹਾ ਮੰਨੇ ਜਾਂਦੇ ਨੇ। ਚਲੋ ਗੱਲ ਕਰਾਉਂਦੇ ਹਾਂ ਤੁਹਾਡੀ ਬਾਈ ਜੀ ਨਾਲ। ਮੇਰੇ ਨਾਲ ਮੌਜੂਦ ਨੇ ਸਟੂਡੀਓ ਵਿੱਚ ਬਾਈ Vicky Procha ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਬਿਲਕੁਲ ਚੜ੍ਹਦੀ ਕਲਾ ਬਾਈ।
ਸਵਾਗਤ ਹੈ ਬਾਈ ਜੀ ਤੁਹਾਡਾ। ਸਿਹਤਾਂ ਕਾਇਮ ਨੇ? ਚਲੋ ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹੀ ਦੱਸੋ ਵੀ ਆਪਣੇ ਲਵੇ punjab ਲੈਵਲ ਦੇ ਅਹੁਦੇ ਕਿਹੜੇ ਕਿਹੜੇ ਨੇ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਮਾਲਵਾ ਜਿਹੜੇ ਚੈਨਲ ਆ ਤੁਹਾਡਾ, ਹਰਜੀਤ, ਤੁਹਾਡਾ Malwa Munch ਦਾ ਤੇ ਹਰਜੀਤ ਤੁਹਾਡੀ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ।
Malwa Munch ਜੀ, Thank you ਬਾਈ ਜੀ।
ਤੁਸੀਂ ਇੱਥੇ ਅੱਜ ਅਸੀਂ ਬੈਠੇ ਹਾਂ ਤੇ ਸਾਡਾ ਜਿਹੜਾ ਸੰਗਠਨ ਹੈ ਉਹ ਹੈ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ ਰਜਿਸਟਰ ਭਾਰਤ, ਜਿਸ ਦਾ ਮੈਂ ਕੌਮੀ ਪ੍ਰਧਾਨ ਹਾਂ।
ਠੀਕ ਹੈ ਜੀ।
ਤੇ ਸਾਡੇ ਜਿਹੜੇ ਹੋਰ ਵੀ ਬਹੁਤ ਸੰਗਠਨ ਨੇ ਜਿਹੜੇ ਭਾਰਤ ਲੈਵਲ ਤੇ, ਜਿਵੇਂ ਐਕਸ਼ਨ ਕਮੇਟੀ punjab ਬਣੀ ਹੈ, ਜਿਹਦੇ ਵਿੱਚ ਘੱਟੋ ਘੱਟ ਵੀ 100 ਕੁ ਸੰਗਠਨ ਜਥੇਬੰਦੀਆਂ ਅਸੀਂ ਇਕੱਠੇ ਕੰਮ ਕਰਦੇ ਹਾਂ ਸਮਾਜ ਭਲਾਈ ਲਈ। ਪੂਰੇ punjab 'ਚ ਵੀ ਉੱਤੇ ਲਵੇ ਨੇੜੇ ਜਿੰਨੀਆਂ ਸਟੇਟਾਂ ਨੇ, ਜਿੱਥੇ ਕੋਈ ਗਰੀਬ ਨਾਲ ਜਾਂ ਕਿ ਦਬੇ ਕੁਚਲੇ ਲੋਕਾਂ ਨਾਲ ਧੱਕਾ ਹੁੰਦਾ, ਉਹਨਾਂ ਦੀ ਆਵਾਜ਼ ਬੁਲੰਦ ਕਰਨ ਲਈ ਅਸੀਂ ਸਾਰੇ ਇਕੱਠੇ ਹੁੰਦੇ ਹਾਂ, ਜਿਹੜੇ ਜਾਗਦੀ ਜ਼ਮੀਰਾਂ ਦੇ ਲੋਕ ਨੇ।
ਪੂਰੇ punjab ਲੈਵਲ ਦੀ ਮਤਲਬ?
ਪੂਰੇ punjab 'ਚ, punjab 'ਚੋਂ ਬਾਹਰ ਵੀ ਜਾਂਦੇ ਹਾਂ ਅਸੀਂ ਸਾਰੇ।
ਠੀਕ ਹੈ ਬਾਈ ਜੀ। ਬਾਈ ਜੀ, ਜੇ ਆਪਾਂ ਚਲੋ ਆਪਣੇ ਇਲਾਕੇ ਦੀ ਗੱਲ ਕਰ ਲਈਏ, ਤੇ ਇੰਟਰੋਡਕਸ਼ਨ ਤੁਸੀਂ ਆਪਦੇ ਆਪਦੇ ਤਾਂ ਦੱਸ ਹੀ ਦਿੱਤੇ, ਪਰ ਜਦੋਂ ਵੀ ਲੋਕਾਂ ਦਾ ਪਿਆਰ ਲਾ ਲਈਏ ਜਾਂ ਕੀ ਲਾ ਲਈਏ, ਇਹ ਤੁਹਾਡਾ ਨਾ ਤੁਸੀਂ ਲੋਕਾਂ ਦੇ ਕੰਮ ਬਹੁਤ ਛੇਤੀ ਹੁੰਦੇ ਨੇ। ਕੋਈ ਗਰੀਬ ਦਾ ਕੰਮ, ਕੋਈ ਉਸ 'ਤੇ ਕੋਈ ਅੱਤਿਆਚਾਰ ਹੁੰਦਾ ਹੋਵੇ, ਉਹ ਵਿੱਕੀ ਪਰੋਚੇ ਲਵੇ ਜਾਂਦਾ। ਮਤਲਬ ਵੀ ਨਾ ਤਾਂ ਉਹਨੇ ਕਿਸੇ ਐਕਸ MLA ਲਵੇ ਜਾਂ ਕਿਸੇ ਹੋਰ ਲੀਡਰ ਲਵੇ ਜਾਣਾ, ਵਿੱਕੀ ਪਰੋਚੇ ਲਵੇ ਜਾਣਾ। ਕੀ ਆ ਤੁਹਾਡੇ 'ਚ ਜਿਹੜਾ ਲੋਕ ਤੁਹਾਡੇ ਵੱਲ ਹੀ ਖਿੱਚੇ ਆਉਂਦੇ ਨੇ?
ਸਾਡੇ ਕੋਲੇ ਜੀ ਤੁਸੀਂ ਆਹ ਦੇਖ ਰਹੇ ਹੋ ਬਾਬਾ ਸਾਹਿਬ ਨੇ।
ਠੀਕ ਹੈ ਜੀ।
ਬਾਬਾ ਸਾਹਿਬ ਅੱਜ ਤੁਸੀਂ ਦੇਖਦੇ ਹੋ ਦੁਨੀਆ ਦੇ ਵਿੱਚ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਤੇ ਦਬੇ ਕੁਚਲੇ ਲੋਕਾਂ ਦੀ ਜਿਹੜੀ ਗੱਲ ਕੀਤੀ ਹੈ ਤੇ ਉਹਨਾਂ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ। ਜਿੱਦਣ ਦੀ ਮੈਂ ਸੁਰਤ ਸੰਭਾਲੀ ਹੈ, ਉਸ ਦਿਨ ਦੇ ਬਾਬਾ ਸਾਹਿਬ ਨਾਲ ਹੀ ਜੁੜੇ ਹੋਏ ਹਾਂ ਤੇ ਬਾਬਾ ਸਾਹਿਬ ਦੀ ਵਿਚਾਰਧਾਰਾ ਤੇ ਕੰਮ ਕਰਦੇ ਹਾਂ। ਅੱਜ ਵੀ ਤੁਸੀਂ ਦੇਖੋ ਵੀ ਬਾਬਾ ਸਾਹਿਬ ਦੁਨੀਆ ਤੇ ਹੈ ਨਹੀਂ ਤੇ ਜਿਹੜੀ ਬਾਬਾ ਸਾਹਿਬ ਦੀ ਵਿਚਾਰਧਾਰਾ ਉਹ ਕੰਮ ਕਰ ਰਹੀ ਹੈ ਪੂਰੇ ਵਰਲਡ ਲੈਵਲ ਤੇ। ਤੇ ਅਸੀਂ ਵੀ ਇਹੀ ਕੋਸ਼ਿਸ਼ ਕਰਦੇ ਹਾਂ, ਸਾਡੇ ਕੋਲੇ ਕੋਈ ਵੀ ਬੰਦਾ ਆਵੇ ਉਹਨੂੰ ਇਹ ਮਹਿਸੂਸ ਨਾ ਹੋਵੇ ਵੀ ਮੈਂ ਆਪਣੇ ਤੋਂ ਵੱਡੇ ਕੋਲੇ ਜਾ ਰਿਹਾ, ਵੀ ਮੇਰੀ ਉੱਥੇ ਗੱਲ ਸੁਣੀ ਜਾਊ ਕਿ ਨਹੀਂ ਸੁਣੀ ਜਾਊਗੀ। ਸਾਡਾ ਦਫ਼ਤਰ ਹੈ ਸੰਗਰੂਰ ਬਾਈਪਾਸ ਤੇ, ਜਾਂ ਪਹਿਲਾਂ ਘਰੇ ਵੀ ਹੁੰਦਾ ਸੀ ਕੰਮ ਕਰਦੇ। ਜਦੋਂ ਵੀ ਸਾਡੇ ਕੋਲੇ ਕੋਈ ਗਰੀਬ ਆ ਗਿਆ ਜਾਂ ਜਿਹਦੇ ਨਾਲ ਕੋਈ ਦੁੱਖ ਤਕਲੀਫ ਧੱਕਾ ਹੋਇਆ, ਅਸੀਂ ਉਹਦੇ ਨਾਲ ਖੜਦੇ ਹਾਂ।
ਮੈਂ ਤੁਹਾਡੇ ਤੋਂ ਨਾ ਤਾਂ ਪੁੱਛਿਆ ਵੀ ਮੈਂ ਦੇਖਦਾ ਹੀ ਰਹਿੰਦਾ, ਥਾਣੇ 'ਚ ਕੋਈ ਕੰਮ ਹੋਵੇ, ਥਾਣੇ 'ਚ ਅਗਲਾ ਜਾਂਦਾ ਜੀ, ਜਿਹਦੇ ਕੋਈ ਅੱਤਿਆਚਾਰ ਹੁੰਦਾ ਤੇ ਵਿੱਕੀ ਪਰੋਚੇ ਨਾਲ ਗੱਲ ਕਰਾ ਦਿਓ, ਉਹਦਾ ਕੰਮ ਹੋ ਜਾਂਦਾ। ਕੋਈ ਤਹਿਸੀਲ ਦੇ ਵਿੱਚ ਰਜਿਸਟਰੀ ਨਾਲ ਰਿਲੇਟਡ ਕੋਈ ਕੰਮ ਹੋਵੇ, ਅਗਲਾ ਵਿੱਕੀ ਜਾਂਦਾ, ਵਿੱਕੀ ਪਰੋਚੇ ਨਾਲ ਗੱਲ ਕਰਾਉਂਦਾ, ਕੰਮ ਹੋ ਜਾਂਦਾ। ਅਜਿਹੀ ਕਿਹੜੀ ਗਿੱਦੜ ਸਿੰਗੀ ਆ ਵਿੱਕੀ ਪਰੋਚੇ ਕੋਲੇ ਜਿਹੜਾ ਵੀ ਮਤਲਬ ਵੀ ਪਿਆਰ ਕਹਿ ਸਕਦੇ ਹਾਂ ਆਪਾਂ, ਜਾਂ ਫਿਰ ਕੋਈ ਤੁਸੀਂ ਅਪਰੋਚ ਰੱਖਦੇ ਹੋ ਜਿਹੜਾ ਹਰ ਇੱਕ ਦਾ ਕੰਮ ਕਰਵਾ ਦੂ?
ਇਹ ਤੁਹਾਡਾ ਕਿਰਦਾਰ ਹੋਣਾ ਚਾਹੀਦਾ ਬਈ।
ਬਿਲਕੁਲ ਜੀ।
ਜਿਹੜਾ ਸੋ ਕਿਰਦਾਰ ਆ ਨਾ, ਲੋਕ ਉਸ ਨੂੰ ਦੇਖ ਕੇ ਕੰਮ ਕਰਦੇ ਨੇ। ਤੁਸੀਂ ਕਿਸੇ ਤੋਂ ਡਰਾ ਕੇ ਕੰਮ ਨਹੀਂ ਕਰਾ ਸਕਦੇ, ਪਿਆਰ ਨਾਲ ਕੰਮ ਕਰ ਸਕਦੇ ਹੋ। ਸਭ ਤੋਂ ਵੱਡੀ ਗੱਲ ਹੈ, ਜੇ ਅਸੀਂ ਥਾਣੇ ਕਚਹਿਰੀ ਕੰਮ ਕਰਦੇ ਹਾਂ, ਉਹ ਵੀ ਆਪਣੇ ਵਰਗੇ ਇਨਸਾਨ ਨੇ ਜਿਹੜੇ ਕੁਰਸੀਆਂ ਤੇ ਬੈਠੇ ਨੇ, ਉਹਨਾਂ ਨੂੰ ਵੀ ਪਤਾ ਵੀ ਇਹ ਗਰੀਬਾਂ ਦੇ ਤੇ ਹੱਕ ਸੱਚ ਦੀ ਗੱਲ ਕਰਦੇ ਨੇ। ਤੇ ਸਭ ਤੋਂ ਵੱਡੀ ਗੱਲ ਹੈ, ਸਾਡੇ ਕੋਲੇ ਨਾ ਤਾਂ ਕੋਈ ਸੈਟਲਮੈਂਟ ਹੈ। ਹਰ ਇੱਕ ਬੰਦਾ ਜੇ ਸਾਡੇ ਕੋਲੇ ਆਉਂਦਾ ਵੀ ਹੈ ਨਾ, ਉਹਨੂੰ ਪਤਾ ਵੀ ਇਹ ਇਹਨਾਂ ਨੇ ਸਾਡੇ ਤੋਂ ਚਾਹ ਨਹੀਂ ਪੀਣੀ, ਦਾਰੂ ਨਹੀਂ ਪੀਣੀ, ਮੀਟ ਨਹੀਂ ਖਾਣਾ ਤੇ ਪੈਸੇ ਨਹੀਂ ਲੈਣੇ। ਤੇ ਜੇ ਅੱਗੇ ਅਫਸਰਾਂ ਨੂੰ ਪਤਾ ਹੋਵੇ ਵੀ ਇਹ ਸਾਡੇ ਨਾਂ ਤੇ ਪੈਸੇ ਲੈ ਰਹੇ ਨੇ, ਸੈਟਲਮੈਂਟਾਂ ਕਰ ਰਹੇ ਨੇ, ਫਿਰ ਤੁਹਾਡੇ ਕੰਮ ਵੀ ਨਹੀਂ ਹੋਣੇ ਵੀ ਇਹ ਸਾਨੂੰ ਵੇਚ ਰਹੇ ਨੇ। ਸਪੋਜ਼ ਕਰੋ ਤੁਸੀਂ ਕਿਸੇ ਕੁਰਸੀ ਤੇ ਬੈਠੇ ਹੋ, ਮੈਂ ਬਾਹਰ ਸੈਟਲਮੈਂਟਾਂ ਕਰਕੇ ਲੋਕਾਂ ਦੇ ਕੰਮ ਕਰਾਈ ਜਾਵਾਂ, ਪੈਸੇ ਖਾਈ ਜਾਵਾਂ, ਫਿਰ ਤੁਸੀਂ ਮੇਰੇ ਕੰਮ ਨਹੀਂ ਕਰੋਗੇ। ਜੇ ਅਸੀਂ ਇਮਾਨਦਾਰੀ ਨਾਲ ਕੰਮ ਕਰਾਂਗੇ, ਹੱਕ ਸੱਚ ਨਾਲ ਕਰਾਂਗੇ, ਉਹ ਅਫਸਰ ਨੂੰ ਵੀ ਪਤਾ ਚੱਲੂਗਾ ਵੀ ਇਹ ਗਰੀਬ ਦਾ ਤੇ ਸਹੀ ਕੰਮ ਕਰਾ ਰਹੇ ਨੇ। ਜਿਹੜੇ ਸਹੀ ਕੰਮ ਨੇ ਉਹ ਫਿਰ ਰੁਕਦੇ ਨਹੀਂ ਕਦੇ।
ਅੱਜ ਕੱਲ੍ਹ ਵੀਰਾ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ ਜੀ?
ਮੈਂ ਬਈ ਨਿਊਟਰਲ ਹੀ ਹਾਂ, ਸੰਬੰਧ ਸਮੁੰਧ ਤਾਂ ਕੋਈ ਨਹੀਂ, ਅੱਜ ਤਾਂ ਨਿਊਟਰਲ ਹੀ ਚੱਲ ਰਹੇ।
ਨਹੀਂ, ਫਿਰ ਸੁਣਿਆ ਸੀ BJP ਨਾਲੋਂ।
BJP party ਅੱਛੀ ਹੈ ਜੀ, ਨੈਸ਼ਨਲ ਲੈਵਲ ਤੇ ਬਹੁਤ ਵਧੀਆ ਕੰਮ ਕਰ ਰਹੀ ਹੈ, ਪਰ ਜਿਹੜਾ ਪੰਜਾਬ ਲੈਵਲ ਤੇ ਸਿਸਟਮ ਹੈ ਉਹ ਅਸੀਂ ਇਹਦੇ ਵਿੱਚ ਪਿੱਛੇ ਜੇ ਜੁਆਇਨਿੰਗ ਕੀਤੀ ਸੀ 2022 ਚ, ਤੇ ਕਿਉਂ ਜਦੋਂ ਅਕਾਲੀ ਦਲ bjp ਇਕੱਠੀ ਸੀ, ਅਸੀਂ ਇਕੱਠੇ ਹੀ ਕੰਮ ਕਰਦੇ ਹਾਂ ਸ਼ੁਰੂ।
ਹੂੰ।
ਜਿੱਦਣ ਦੀ ਮੈਂ ਸੁਰਤ ਸੰਭਾਲੀ ਆ, ਮੈਂ ਅਕਾਲੀ ਦਲ bjp 'ਚ ਹੀ ਕੰਮ ਕੀਤਾ, ਕਿਸੇ ਹੋਰ ਪਾਰਟੀ 'ਚ ਆਪਾਂ ਕਦੇ ਗਏ ਨਹੀਂ। ਪਰ ਜਦੋਂ ਅਕਾਲੀ ਦਲ bjp ਅੱਡ ਹੋਈ ਆ, ਉਦੋਂ ਅਸੀਂ bjp ਦੇ ਨਾਲ ਖੜ੍ਹੇ ਰਹੇ। ਪਰ ਅੱਜ ਸਾਨੂੰ ਨਹੀਂ ਕਿ ਕਈ ਸਾਡੇ ਜਿਹੜੇ SC BC ਲੋਕ ਨੇ, ਉਹ ਚਾਹੇ ਵੱਡੇ ਲੀਡਰ ਨੇ, ਛੋਟੇ ਨੇ, ਉਹਨਾਂ ਨੂੰ ਬੜੀ ਘੁਟਨ ਮਹਿਸੂਸ ਹੁੰਦੀ ਹੈ ਇਹਦੇ ਵਿੱਚ।
bjp 'ਚ।
ਹਾਂ, ਬਹੁਤ। ਕੋਈ ਨਹੀਂ ਦੱਸ ਸਕਦਾ, ਮੈਂ ਤਾਂ ਸਿੱਧਾ ਕਹਿ ਸਕਦਾ, ਮੈਨੂੰ ਕੋਈ ਇਹ ਜ਼ਰੂਰੀ ਨਹੀਂ ਮਾਲਕ ਨੇ ਮੈਨੂੰ ਇੱਥੇ ਤੱਕ ਲਿਆਂਦਾ। ਮੇਰੀ ਤਾਂ ਸੋਚ ਨਹੀਂ ਸੀ, ਜਿਸ ਸਮਾਜ 'ਚੋਂ ਮੈਂ ਉੱਠ ਕੇ ਆਇਆ, ਜਿਸ ਪਰਿਵਾਰ 'ਚੋਂ ਉੱਠ ਕੇ ਆਇਆ, ਉਹ ਮਾਲਕ ਨੇ ਲਿਆਂਦਾ। ਤੇ ਜਿਹੜੀ ਆਪਣੀ ਗੱਲ ਹੈ ਉਹ ਹਮੇਸ਼ਾ ਅਸੀਂ ਸਾਫ਼ ਤਰੀਕੇ ਨਾਲ ਕਹਤੀ ਹੈ, ਕਹੀ ਹੈ।
ਜਿਹੜੀ ਇਹ ਵਿਤਕਰਾ ਦੀ ਗੱਲ ਕਰ ਰਹੇ ਹੋ ਤੁਸੀਂ, ਇਹ ਸੈਂਟਰ 'ਚ ਤਾਂ ਚਲੋ, ਪੰਜਾਬ ਦੇ ਲੀਡਰਾਂ 'ਚ ਵੀ ਇਹੀ ਗੱਲ ਹੈ ਜੀ?
ਬਿਲਕੁਲ ਜੀ, ਜਿਹੜਾ ਉਹਦੇ ਥੱਲੇ ਲੈਵਲ 'ਤੇ ਕੰਮ ਹੈ ਵੀ ਉਸ ਨੂੰ ਪਹਿਲਾਂ ਤਾਂ ਇਹ ਦੇਖਣਗੇ, ਤੁਹਾਡਾ ਕੰਮ ਨਹੀਂ ਦੇਖਦੇ ਵੀ ਤੁਹਾਡਾ ਕਿਹੜੇ ਹਲਕੇ ਲਈ ਤੁਸੀਂ ਕਿੰਨੇ ਵਧੀਆ ਕੰਮ ਕਰ ਰਹੇ ਹੋ। ਜਿਵੇਂ ਤੁਸੀਂ ਗੱਲ ਕੀਤੀ ਹੈ ਵੀ dhuri ਹਲਕੇ ਦੇ ਲਵੇ ਨੇੜੇ ਹਰ ਇੱਕ ਬੰਦਾ ਤੁਹਾਡੇ ਕੋਲੇ ਜਾਂਦਾ, ਕੰਮ ਕਰਾਉਂਦਾ। ਅਸੀਂ ਮੁੱਦੇ ਵੀ ਚੱਕਦੇ ਹਾਂ ਸਮਾਜ ਦੇ, ਜਿੱਥੇ ਗਰੀਬਾਂ ਨਾਲ ਧੱਕਾ ਹੋ ਰਿਹਾ, ਸੜਕਾਂ 'ਤੇ ਵੀ ਬੈਠਦੇ ਹਾਂ। ਕੋਈ ਇੱਕ ਬੰਦਾ ਨਹੀਂ ਕਹਿ ਸਕਦਾ ਵੀ ਇਹਨਾਂ ਨੇ ਕਦੇ ਸਾਡੇ ਤੋਂ ਚਾਹ ਪੀਤੀ ਹੈ। ਪਰ ਜਦੋਂ ਪਾਰਟੀ ਲੈਵਲ 'ਤੇ ਗੱਲ ਚੱਲ ਜਾਂਦੀ, ਉੱਥੇ ਕਹਿੰਦੇ ਯਾਰ SC ਨੇ, BC ਨੇ, ਜਨਰਲ ਨੇ, ਬੰਦੇ ਦੀ ਮਿਹਨਤ ਨਹੀਂ ਦੇਖਦੇ।
ਓਕੇ। ਚਲੋ ਇਹ ਗੱਲ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ ਜੀ, ਇਹ ਤੋਂ ਮੈਨੂੰ ਇੱਕ ਹੋਰ ਵੀ ਦਿਮਾਗ 'ਚ ਆਈ ਗੱਲ ਵੀ dhuri ਲੈਵਲ ਦੇ ਵਿੱਚ ਕਹਿੰਦਾ ਤੁਸੀਂ ਵੀ bjp ਨਾਲ ਬਿਲੋਂਗ ਕਰਦੇ ਹੋ ਜੀ, ਪਾਰਟੀ ਨਾਲ।
ਹੂੰ
ਇੱਕ ਦਿਓਲ ਸਾਹਿਬ ਨੇ, ਪ੍ਰਦੀਪ ਜੀ ਨੇ, ਬਹੁਤ ਲੀਡਰ ਨੇ dhuri ਦੇ ਵਿੱਚ ਹੋਰ ਵੀ, ਖੰਨਾ ਸਾਹਿਬ ਲਾ ਲਓ, dhuri ਦੇ ਟਿਕਟ ਲੈਣ ਨੂੰ ਫਿਰਦੇ ਨੇ। ਨਾ ਤਾਂ ਮੈਂ ਤੁਹਾਨੂੰ ਜੀ ਕਦੇ ਉਹਨਾਂ ਨਾਲ ਪੋਸਟਰ ਸ਼ੇਅਰ ਦੇਖਿਆ ਤੁਹਾਡਾ, ਵੀ ਤੁਹਾਡੀ ਫਲੈਕਸ ਦੇ ਉੱਪਰ ਉਹਨਾਂ ਦੀ ਫੋਟੋ ਹੋਵੇ, ਉਹਨਾਂ ਦੀ ਫਲੈਕਸ ਦੇ ਉੱਪਰ ਤੁਹਾਡੀ ਫੋਟੋ ਹੋਵੇ, ਨਾ ਹੀ ਤੁਹਾਨੂੰ ਕਿਸੇ ਕੋਈ ਮੰਚ ਸ਼ੇਅਰ ਕਰਦੇ ਦੇਖਿਆ।
ਹੂੰ ਹੂੰ ਹੂੰ।
ਵੀ dhuri 'ਚ ਹੀ ਤੁਹਾਡਾ ਚੱਲ ਰਿਹਾ ਜਾਂ ਫਿਰ ਮਤਲਬ ਕਿੱਦਾਂ ਦੇਖਦੇ ਹੋ, ਉਹੀ ਗੱਲ ਆ ਰਹੀ ਹੈ ਵਿਤਕਰੇ ਵਾਲੀ ਜਾਂ ਕਿਵੇਂ?
ਵਿਤਕਰੇ ਲਈ ਇਹ ਹੈ ਜੀ, ਅਸੀਂ ਸ਼ੁਰੂ ਤੋਂ ਤੁਹਾਨੂੰ ਪਤਾ ਪਿੱਛੇ ਜੇ ਕਾਂਗਰਸ ਸਰਕਾਰ ਰਹੀ, ਅਸੀਂ ਉੱਧਰ ਵੀ ਨਹੀਂ, ਉਦੋਂ ਵੀ ਕਾਉਂਸਲਰ ਸੀਗੇ। ਹੁਣ ਵੀ ਚਲੋ ਮੇਰੇ ਮਿਸਿਜ ਵੀ ਤੇ ਬ੍ਰਦਰ ਵੀ ਕਾਉਂਸਲਰ ਹੈ, ਦੋਨੇ ਆ। ਅਸੀਂ ਨਾ ਸਮਾਜ ਨੂੰ ਪਹਿਲ ਦਿੰਦੇ ਹਾਂ ਤੇ ਜਿਹੜੇ ਗਰੀਬ ਦਬੇ ਕੁਚਲੇ ਲੋਕਾਂ ਦੀ ਆਵਾਜ਼ ਉਹਨੂੰ ਚੱਕਣ ਨੂੰ ਪਹਿਲ ਦਿੰਦੇ ਹਾਂ। ਪਰ ਜਿੱਥੋਂ ਕਿਤੇ ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਯਾਰ ਵੋਟਾਂ ਲੈਣੀਆਂ ਨੇ ਜਾਂ ਅਸੀਂ ਵੋਟਾਂ ਵਾਸਤੇ ਕੰਮ ਕਰ ਰਹੇ ਹਾਂ, ਨਾ ਸਾਡਾ ਕੋਈ ਮਕਸਦ ਨਹੀਂ। ਜਿਹੜੇ ਕੁਛ ਇਹ ਲੋਕ ਨੇ, ਇਹ ਸਿਰਫ ਰਾਜਨੀਤਿਕ, ਹੁਣ ਪਤਾ ਵੀ 27 ਦੀ ਇਲੈਕਸ਼ਨ ਆ ਰਹੀ ਹੈ, ਉਹ ਐਕਟਿਵ ਹੋ ਜਾਣਗੇ। 27 ਦੀ ਇਲੈਕਸ਼ਨ ਤੋਂ ਬਾਅਦ 2 ਮਹੀਨੇ ਬਾਅਦ ਜਾ ਕੇ ਕੁੰਭਕਰਨ ਦੀ ਨੀਂਦ ਸੋ ਜਾਂਦੇ ਨੇ। ਉਦੋਂ ਬਾਅਦ ਜਦੋਂ ਸਾਲ ਕੁ ਰਹਿ ਜਾਂਦਾ, ਫਿਰ ਇਲਾਕੇ 'ਚ ਸਰਗਰਮ ਹੋ ਜਾਂਦੇ ਨੇ ਵੀ ਅਸੀਂ ਇਲਾਕੇ ਲਈ ਕੰਮ ਕਰ ਰਹੇ ਹਾਂ ਬਹੁਤ। ਉਹ ਚੀਜ਼ਾਂ ਸਿਰਫ ਹੈਗੀਆਂ ਇੱਕ ਬਨਾਵਟੀ, ਵੀ ਜਿਹੜਾ ਆਪਾਂ ਲੋਕਾਂ ਨੂੰ ਜਾ ਕੇ ਭਰਮਾਉਣਾ, ਲੋਕਾਂ ਦਾ ਆਪਾਂ ਗੁੰਮਰਾਹ ਕਰਨਾ ਲੋਕਾਂ ਨੂੰ ਵੀ ਅਸੀਂ ਤੁਹਾਡੀ ਆਵਾਜ਼ਾਂ ਚੱਕ ਰਹੇ ਹਾਂ, ਗੱਲ ਕਰ ਰਹੇ ਹਾਂ। ਪਰ ਜਦੋਂ ਗਰੀਬ ਨੂੰ ਲੋੜ ਪੈਂਦੀ ਹੈ, ਅੱਜ ਤੁਸੀਂ ਮੈਨੂੰ bjp ਦਾ ਦਫ਼ਤਰ ਦਿਖਾ ਦਿਓ ਜਾਂ ਕੋਈ ਕਾਂਗਰਸ ਪਾਰਟੀ ਕੋਈ ਦਫ਼ਤਰ ਦਿਖਾ ਦਿਓ ਸਾਂਝਾ, ਜਿੱਥੇ ਹਰ ਇੱਕ ਬੰਦਾ ਜਾ ਕੇ ਆਪਣੀ ਗੱਲ ਕਰ ਸਕਦਾ ਹੋਵੇ। ਈਵਨ ਕਿ ਆਪਾਂ ਨੂੰ ਪਤਾ CM city ਹੈ, ਇੱਥੇ ਵੀ ਲੋਕ ਹਜੇ ਵੀ ਦੁਖੀ ਨੇ, ਉਹਨਾਂ ਦੇ ਵੀ ਗਰੀਬਾਂ ਦੇ ਲੋਕਾਂ ਦੇ ਕੰਮ ਨਹੀਂ ਹੁੰਦੇ ਉਹ।
ਗੱਲ ਮੈਂ ਇਹ ਤਾਂ ਪੁੱਛੀ ਸੀ ਵੀਰੇ ਕਿਉਂਕਿ 27 ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਐਵੇਂ ਤਾਂ ਜੰਗ ਜਿੱਤੀ ਨਹੀਂ ਜਾਣੀ। ਇੱਕ ਤਾਂ ਵੈਸੇ ਵੀ punjab 'ਚ bjp ਦਾ ਬੁਰਾ ਹਾਲ ਹੀ ਆ ਜੀ, ਅਤੇ ਇਸ ਕਰਕੇ ਮੈਂ ਤੁਹਾਡੇ ਤੋਂ ਇੱਕ ਕੁਐਸਚਨ ਪੁੱਛਿਆ ਸੀ।
ਹੂੰ ਬਿਲਕੁਲ ਬਿਲਕੁਲ।
ਇੱਕ ਵੀਰੇ ਹੋਰ ਵੀ ਠਹਿਰਾਅ ਤੁਹਾਡੇ ਵਿੱਚ, ਤੁਸੀਂ ਜਿਹੜੀ ਪਾਰਟੀ ਨਾਲ ਜੁੜ ਜਾਂਦੇ ਹੋ ਬਸ ਉੱਥੇ ਇੱਕ ਆਪਦਾ ਉਸ ਲੈਵਲ ਦੀ ਕੰਮ ਕਰੀ ਜਾਂਦੇ ਹੋ, ਮਤਲਬ ਐਦਾਂ ਨਹੀਂ ਵੀ ਇੱਧਰ ਵੀ ਹੱਥ ਮਾਰਿਆ, ਉਹ ਪਾਰਟੀ 'ਚ ਵੀ ਹੱਥ ਮਾਰਿਆ। ਮੰਨਦੇ ਹੋ ਤੁਸੀਂ ਤੁਹਾਡੇ 'ਚ ਇਹ ਹੈ?
ਬਈ ਇੱਕ ਪਰਿਵਾਰ ਤੋਂ ਸ਼ੁਰੂ ਤੋਂ ਨਾ ਇੱਕ ਅਸੂਲ ਬਣਾ ਕੇ ਰੱਖੇ ਨੇ, ਜਿਹੜਾ ਬੰਦਾ ਜੁੜ ਗਿਆ ਕਦੇ ਤੋੜਿਆ ਨਹੀਂ, ਤੇ ਜਿਹਨੂੰ ਜਵਾਨੋਂ ਹਾਂ ਕਰਤੀ, ਭਾਵੇਂ ਉਹ ਇਕੱਲਾ ਭਾਵੇਂ ਉਹਦੇ ਐਂਟੀ ਹਜੇ ਲੱਖ ਬੰਦਾ ਹੋ ਗਿਆ, ਪਰ ਉਹ ਇਕੱਲੇ ਨਾਲ ਹੀ ਖੜੇ ਆਪਾਂ। ਜਿਸ ਚੀਜ਼ ਤੇ ਖੜ ਕੇ ਆਪਾਂ ਕਦੇ ਭੱਜੇ ਨਹੀਂ। ਇੱਕ ਚੀਜ਼ ਦੇਖੀ ਹੈ ਵੀ ਦੇਖੋ, ਕਹਿਣੀ ਕਰਨੀ ਦਾ ਬੰਦਾ ਪੂਰਾ ਹੋਣਾ ਚਾਹੀਦਾ। ਰਾਜਨੀਤਿਕ 'ਚ ਜੇ ਮੈਂ ਕਿਤੇ ਜਨਰਲ ਸਮਾਜ ਨਾਲ ਸੰਬੰਧ ਰੱਖਦਾ ਹੁੰਦਾ, ਹੁਣ ਨੂੰ ਮੈਂ ਦੋ ਵਾਰ ਐਮਐਲਏ ਦੀ ਇਲੈਕਸ਼ਨ ਲੜ ਜਾਂਦਾ, ਬਣਨਾ ਨਾ ਬਣਨਾ ਤਾਂ ਮਾਲਕ ਨੂੰ ਪਤਾ, ਪਰ ਜੇ ਮੈਂ ਜਨਰਲ ਸਮਾਜ ਤੋਂ ਸੰਬੰਧ ਰੱਖਦਾ, ਕਿ ਜਿੰਨੀ ਸਾਡੀ ਮਿਹਨਤ ਹੈ, ਅੱਜ ਦੇ ਟਾਈਮ ਇੱਕ ਐਸਸੀ ਬੰਦੇ ਨੂੰ 200% ਮਿਹਨਤ ਕਰਨੀ ਪੈਂਦੀ ਹੈ, ਜਨਰਲ ਬੰਦੇ ਨੂੰ 10%। ਬਹੁਤ ਇਹ ਹਜੇ ਵੀ ਜਿਹੜਾ ਇੱਕ ਪੈਰਾਮੀਟਰ ਹੈ ਨਾ, ਹਜੇ ਵੀ ਲੋਕਾਂ ਦੇ ਦਿਮਾਗਾਂ ਦੇ ਵਿੱਚ ਹੈ ਤੇ ਹਜੇ ਵੀ ਲੋਕ ਉਹ ਚੀਜ਼ ਨੂੰ ਜੱਜ ਕਰਕੇ ਚੱਲਦੇ ਨੇ, ਮਿਹਨਤ ਨਹੀਂ ਦੇਖਦੇ।
27 ਦੀ ਟਿਕਟ ਦੀ ਤਾਂ ਫਿਰ ਜ਼ੋਰ ਤਾਂ ਪੂਰਾ ਲਗਾਉਂਗੇ?
27 ਦੀ ਜ਼ੋਰ ਲਾ ਰਹੇ ਆ ਜੀ। ਪਾਰਟੀਆਂ ਕਹਿੰਦੇ ਨੇ ਤੁਸੀਂ ਜਨਰਲ ਸਮਾਜ ਨਾਲ ਸੰਬੰਧ ਨਹੀਂ ਰੱਖਦੇ, ਤੁਸੀਂ ਐਸਸੀ ਹੋ, ਇਸ ਕਰਕੇ ਅਸੀਂ ਤੁਹਾਨੂੰ ਟਿਕਟ ਨਹੀਂ ਦੇ ਸਕਦੇ, ਤੁਸੀਂ ਮਿਹਨਤ ਬਹੁਤ ਕਰਦੇ ਹੋ, ਤੁਹਾਡੇ ਨਾਲ ਲੋਕ ਬਹੁਤ ਜੁੜੇ ਹੋਏ ਨੇ। ਉਹਨਾਂ ਨੂੰ ਪਤਾ, ਪਾਰਟੀ ਨੂੰ ਵੀ ਪਤਾ ਵੀ ਇਹਨਾਂ ਨਾਲ ਲੋਕ ਬਹੁਤ ਜੁੜੇ ਹੋਏ ਨੇ, ਲੋਕਾਂ ਦੇ ਕੰਮ ਕਰਦੇ ਨੇ ਨਾ, ਦਫ਼ਤਰ 24 ਘੰਟੇ ਖੁੱਲ੍ਹਾ ਰਹਿੰਦਾ, ਹਰ ਇੱਕ ਗਰੀਬ ਦੀ ਗੱਲ ਕਰਦੇ ਨੇ, ਲੋਕਾਂ ਨਾਲ ਖੜਦੇ ਨੇ। ਇਹ ਇਕੱਲੇ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਵਾਲੇ ਨਹੀਂ ਹੈਗੇ ਜਾਂ ਸਾਲ ਪਹਿਲਾਂ ਆਉਣ ਵਾਲੇ ਨਹੀਂ ਹੈਗੇ।
ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਸੀਐਮ dhuri ਤੋਂ ਐਮਐਲਏ, ਕੁਝ ਦਿਨ ਪਹਿਲਾਂ dhuri ਵਿੱਚ ਆਉਂਦੇ ਨੇ ਜੀ ਤੇ ਸੀਐਮ ਕੇਂਦਰ ਦਾ ਚਲੋ ਸੁਵਿਧਾ ਕੇਂਦਰ ਲਾ ਲਓ, ਉਹਦਾ ਉਦਘਾਟਨ ਕਰਕੇ ਜਾਂਦੇ ਨੇ। Vicky Procha ਕੀ ਦੇਖਦਾ ਜੀ ਉਹਨਾਂ ਦੀ ਫੇਰੀ ਨੂੰ? ਤੁਹਾਡੀ ਨਿਗਾਹ ਵਿੱਚ ਕੀ ਉਹਨਾਂ ਦੀ ਫੇਰੀ ਨਾਲ ਕੋਈ ਫਰਕ ਪਊ dhuri ਨੂੰ?
Vicky Procha ਤਾਂ ਇਹ ਦੇਖਦਾ ਜੀ, ਦੇਖੋ ਅਸੀਂ dhuri ਦੇ ਜੰਮਪਲ ਹਾਂ, ਆਪਣੇ ਸਮਾਜ ਲਈ, ਆਪਣੇ ਸ਼ਹਿਰ ਲਈ, ਆਪਣੀ ਸਟੇਟ ਲਈ ਆਪਾਂ ਸੋਚਣਾ ਸਭ ਤੋਂ ਪਹਿਲਾਂ। ਮਾਨ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਲੋਕਾਂ ਨੇ ਬਹੁਤ ਵੱਡੀ ਬਹੁਮਤ ਦਿੱਤੀ, dhuri ਚੋਂ ਜਿਤਾ ਕੇ ਵੱਧ ਤੋਂ ਵੱਧ ਵੋਟਾਂ ਨਾਲ ਐਮਐਲਏ ਬਣਾਇਆ, ਉਹ ਸੀਐਮ ਬਣੇ, ਪੂਰੇ punjab 'ਚੋਂ ਬਹੁਮਤ ਮਿਲੀ। ਜਿਵੇਂ ਉਹ ਇਲੈਕਸ਼ਨ ਦੌਰਾਨ ਕਹਿੰਦੇ ਸੀ ਵੀ dhuri ਦੇ ਲੋਕਾਂ ਨਾਲ ਲੋਕ ਬਾਹਰੋਂ ਆ ਕੇ ਫੋਟੋਆਂ ਕਰਾਇਆ ਕਰਨਗੇ ਤੇ dhuri ਦੇ ਲੋਕ ਯਾਦ ਕਰਨਗੇ। ਹੁਣ ਆਪਾਂ ਨੂੰ ਪਤਾ ਵੀ ਬਠਿੰਡੇ ਏਰੀਏ 'ਚ ਜਦੋਂ ਸੀਐਮ ਰਹੇ ਨੇ, ਉੱਥੇ ਏਮਸ ਹਸਪਤਾਲ, ਵੱਡੇ ਵੱਡੇ ਪ੍ਰੋਜੈਕਟ ਗਏ ਨੇ, ਪਟਿਆਲੇ ਗਏ ਨੇ। ਕਿਤੇ dhuri ਦੇ ਲੋਕਾਂ ਨੂੰ ਵੀ ਇਹ ਲੱਗਦਾ ਸੀ ਵੀ ਅਸੀਂ ਸੀਐਮ ਬਣਾ ਕੇ ਭੇਜਿਆ dhuri ਤੋਂ, ਵੀ dhuri ਦੇ ਵਿੱਚ ਵੱਡੇ ਵੱਡੇ ਪ੍ਰੋਜੈਕਟ ਆਉਣਗੇ, ਵੱਡੀ ਵੱਡੀ ਇੰਡਸਟਰੀਆਂ ਆਉਣਗੀਆਂ, ਵੱਡੇ ਵੱਡੇ ਕੋਈ ਮੈਡੀਕਲ ਕਾਲਜ ਆਉਣਗੇ, ਕੋਈ ਸਟੇਡੀਅਮ ਬਣੂਗਾ, ਬੱਸ ਸਟੈਂਡ ਬਣੂਗਾ, ਜਾਂ ਜਿਹੜੇ ਹੋਰ dhuri ਦੇ ਵਿਕਾਸ ਹੋਣ ਵਾਲੇ ਨੇ ਉਹ ਹੋਣਗੇ। ਪਰ ਉਹ ਚੀਜ਼ਾਂ ਮੈਨੂੰ ਲੱਗਦਾ ਵੀ ਕਿਤੇ ਦਿਖ ਨਹੀਂ ਰਹੀਆਂ। ਸੀਐਮ ਸਾਹਿਬ ਉਹਨਾਂ ਦਾ 3.25 ਸਾਲ, 3.5 ਸਾਲ ਬਾਅਦ dhuri ਆਏ ਨੇ।
ਪਰ ਜੀ ਜੇ ਆਮ ਆਦਮੀ ਪਾਰਟੀ ਦੇ dhuri ਦੇ ਲੋਕਲ ਲੀਡਰਾਂ ਦੀ ਗੱਲ ਕਰੀਏ, ਉਹਨਾਂ ਦਾ ਕਹਿਣਾ ਤਾਂ ਇਹੀ ਹੈ ਵੀ ਮੁੱਖ ਮੰਤਰੀ ਚਾਹੇ ਨਾ ਆਵੇ, ਕੰਮ ਤਾਂ ਹੋ ਰਹੇ ਨੇ, ਡਿਵੈਲਪਮੈਂਟ ਤਾਂ ਹੋ ਰਹੀ ਹੈ, ਉਹਨਾਂ ਦਾ ਕਹਿਣਾ ਇਹ ਹੈ।
ਦੇਖੋ ਜੀ, ਕੋਈ ਬੰਦਾ ਆਪਣੇ ਆਪਣੀ ਪਾਰਟੀ ਨੂੰ ਨਿੰਦਦਾ ਨਹੀਂ ਹੁੰਦਾ, ਜੇ ਕੁਛ ਹੋਈ ਜਾਵੇ, ਭਾਵੇਂ ਕੁਛ ਕਹੀ ਜਾਣ, ਪਰ ਉਹ ਵੀ dhuri 'ਚ ਰਹਿੰਦੇ ਨੇ। ਜਦੋਂ ਤੁਸੀਂ ਉਹਨਾਂ ਨੂੰ ਵਿਦਆਊਟ ਕੈਮਰਾ ਪੁੱਛੋਗੇ, ਪਿੱਛੇ ਜਾ ਕੇ ਉਹ ਸਾਰੀਆਂ ਗੱਲਾਂ ਦੱਸਦੇ ਨੇ ਤੁਹਾਨੂੰ ਵੀ ਮੈਨੂੰ ਵੀ, ਵੀ ਕਿੰਨਾ ਕੁ ਕੰਮ ਹੋ ਰਿਹਾ ਤੇ ਕਿੰਨੇ ਕੁ ਲੋਕਾਂ ਦਾ ਕੰਮ ਹੋ ਰਿਹਾ ਤੇ dhuri 'ਚ ਕਿੱਡਾ ਕੁ ਪ੍ਰੋਜੈਕਟ ਕਿਹੜਾ ਲਿਆ ਤਾਂ ਉਹ ਦਿਖਾ ਦੇਣ। ਇਹ ਕੋਈ ਐਂ ਤਾਂ ਹੈ ਨਹੀਂ ਵੀ ਆਪਾਂ ਅੰਡਰਗਰਾਉਂਡ ਆ, ਕਿਸੇ ਨੂੰ ਦਿਖਦਾ ਨਹੀਂ। ਕਿੱਡੀ ਕੁ ਇੰਡਸਟਰੀਆਂ ਲਾਤੀਆਂ, ਕਿੱਡਾ ਕਾਲਜ ਬਣਾਤਾ ਔਰ ਇਹ ਕਿਹੜਾ ਸਟੇਡੀਅਮ ਬਣ ਗਿਆ, ਕੀ ਹੋਰ ਪ੍ਰੋਜੈਕਟ ਲਿਆਂਦਾ।
ਉਹਨਾਂ ਨੂੰ ਆਪ ਨੂੰ ਨਹੀਂ ਮਿਲਣ ਦਾ ਟਾਈਮ ਮਿਲ ਰਿਹਾ ਜੀ ਉਹਨਾਂ ਨੂੰ।
ਟਾਈਮ ਤੁਸੀਂ ਆ ਦੇਖੋ, ਸੀਐਮ ਸਾਹਿਬ ਆਏ ਸੀ, ਉਹਦੇ ਵਿੱਚ ਤੁਸੀਂ ਇਹ ਦੇਖੋ dhuri ਦਾ ਕੋਈ ਬੰਦਾ ਹੈਗਾ ਸੀ?
ਪਿੱਛੇ ਜਿਹੇ ਨਾ ਆਹ, ਆਪਣੇ dhuri ਅਪਡੇਟ ਵਾਲੇ ਜਿਹੜੇ ਸੰਦੀਪ ਵੀਰਾ ਜੀ ਪੱਤਰਕਾਰ, ਉਹਨਾਂ ਨੇ ਪੋਸਟ ਪਾਈ ਸੀ, ਉਹ ਮੈਨੂੰ ਬੜੀ ਉਹ ਲੱਗੀ। ਕਹਿੰਦੇ ਵੀ ਮੀਟਿੰਗ ਸੀਐਮ ਸਾਹਿਬ ਆਏ ਤੇ ਪੂਰੇ dhuri ਦੇ ਐਮਸੀ ਨਹੀਂ ਬੁਲਾਏ ਜੀ ਉੱਥੇ, ਵੀ ਰਲ ਮਿਲ ਕੇ ਡਿਵੈਲਪਮੈਂਟ ਕਰਨੀ ਹੁੰਦੀ ਆ। ਕਹਿੰਦੇ ਐਮਸੀ ਨਹੀਂ ਐਂਟਰ ਹੋਏ ਉੱਥੇ। ਵੀ ਹੋਰ ਦੱਸੋ ਵੀ ਕਿ ਆਪਦੇ ਵਰਕਰਾਂ ਨੂੰ ਕਿੱਥੋਂ ਵੀ ਕਹਿੰਦੇ ਮਿਲਣ ਦਾ ਟਾਈਮ ਦਿੰਦੇ ਹੋਣਗੇ, ਜਾਂ ਫਿਰ ਐਦਾਂ ਕਹਿੰਦੇ ਥੋੜ੍ਹੀ ਨਾ ਡਿਵੈਲਪਮੈਂਟ ਹੁੰਦੀ। ਉਹਨਾਂ ਦੀ ਪੋਸਟ ਮੈਨੂੰ ਬਹੁਤ ਵਧੀਆ ਲੱਗੀ।
ਫਿਰ ਤੁਸੀਂ ਹੁਣ ਇੱਥੇ ਅੰਦਾਜ਼ਾ ਲਾ ਲਓ, ਆਪਾਂ ਉਹਨਾਂ ਦੀ ਪੋਸਟ ਤੋਂ ਨਹੀਂ, ਫੋਟੋਆਂ ਦੇਖ ਸਕਦੇ ਆਪਾਂ ਜਿਹੜੀ ਸੋਸ਼ਲ ਮੀਡੀਆ ਤੇ ਪਈਆਂ ਨੇ। ਉਹਦੇ ਵਿੱਚ dhuri ਦਾ ਕੋਈ ਨਗਰ ਕੌਂਸਲ ਦਾ ਪ੍ਰਧਾਨ, ਕੋਈ ਕਾਉਂਸਲਰ ਜਾਂ dhuri ਦਾ ਕੋਈ ਹਲਕੇ ਦਾ ਪ੍ਰਧਾਨ ਉਹ ਫੋਟੋਆਂ 'ਚ ਦਿਖਦਾ ਨਹੀਂ ਦਿਖਦਾ। ਤੁਸੀਂ ਇਹ ਦੇਖੋ, ਜਦੋਂ ਇੱਕ ਅਹੁਦੇਦਾਰ ਦਾ ਮੁੱਲ ਨਹੀਂ ਪੈ ਰਿਹਾ, ਇੱਕ ਅਹੁਦੇਦਾਰ ਲਵੇ ਨਹੀਂ ਖੜ ਸਕਦਾ ਤੇ ਆਮ ਬੰਦਾ ਜਾ ਕੇ ਕੰਮ ਕਰਾ ਸਕਦਾ? ਨਹੀਂ ਕਰਾ ਸਕਦਾ।
ਚਲੋ ਵੀਰੇ, ਇੱਕ ਨਾ ਤੁਹਾਡਾ ਵੀ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਆ, dhuri ਦੇ ਵਿੱਚ ਇੱਕ ਪ੍ਰਾਈਵੇਟ ਸਕੂਲਾਂ ਦਾ ਬਹੁਤ ਵੱਡਾ ਮੁੱਦਾ ਜੀ, ਫੀਸਾਂ ਦਾ ਬਹੁਤ ਨਜਾਇਜ਼ ਲੁੱਟ ਹੋ ਰਹੀ ਆ। dhuri ਏਰੀਆ ਵਿੱਚ ਲੀਡਰਾਂ ਚੋਂ ਲਾ ਲਈਏ ਤਾਂ ਜਿਹੜੇ ਤੁਹਾਡਾ ਦੇਖਿਆ ਵੀ ਉਹ ਸਭ ਤੋਂ ਵੱਧ ਤੁਸੀਂ ਯੋਗਦਾਨ ਪਾ ਰਹੇ ਹੋ। ਤੁਸੀਂ ਪਿੱਛੇ ਜਿਹੇ ਐਪਲੀਕੇਸ਼ਨਾਂ ਵੀ ਚੰਡੀਗੜ੍ਹ ਤੱਕ ਪਹੁੰਚ ਕੀਤੀ, ਸਿੱਖਿਆ ਮੰਤਰੀ ਤੱਕ ਪਹੁੰਚ ਕੀਤੀ, ਤੇ ਪਰ ਉਹ ਨਜਾਇਜ਼ ਉਹਨਾਂ ਦੇ ਇੱਦਾਂ ਲਾ ਲਓ ਸਰਕਾਰ ਜਾਂ ਸਕੂਲ ਵਾਲਿਆਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਤੇ ਕਿੱਥੇ ਤੱਕ ਪਹੁੰਚੀ ਇਹ ਗੱਲ ਜੀ?
ਗੱਲ ਇੱਥੇ ਤੱਕ ਹੈ ਜੀ, ਜਦ ਤੱਕ ਲੋਕ ਨਹੀਂ ਨਾ ਇਕੱਠੇ ਹੁੰਦੇ ਜੀ, ਆਪਣੇ ਹੱਕਾਂ ਨੂੰ ਨਹੀਂ ਪਛਾਣਦੇ। ਹੁਣ ਤੁਸੀਂ ਇਹ ਦੇਖੋ, ਅਸੀਂ ਧਰਨਾ ਲਾਇਆ 9 ਅਪ੍ਰੈਲ ਨੂੰ। 9 ਅਪ੍ਰੈਲ ਨੂੰ ਅਸੀਂ ਧਰਨਾ ਲਾਇਆ ਸੀਗਾ, ਜਿਹੜਾ ਇੱਕ ਰਾਈਟ ਟੂ ਐਜੂਕੇਸ਼ਨ ਐਕਟ ਹੈ 2009, ਉਹ ਪੂਰੇ ਭਾਰਤ ਦੇ ਵਿੱਚ ਲਾਗੂ ਸੀਗਾ, ਜਿਹਦੇ ਵਿੱਚ 25% ਪ੍ਰਾਈਵੇਟ ਸਕੂਲਾਂ ਦੇ ਵਿੱਚ ਗਰੀਬ ਬੱਚੇ ਫ੍ਰੀ ਪੜ੍ਹਨਗੇ, ਉਹ ਕਿਸੇ ਵੀ ਕਾਸਟ ਨਾਲ ਸੰਬੰਧ ਰੱਖਣ। ਤੇ ਉਹ ਹੁਣ ਮਾਨਯੋਗ ਹਾਈ ਕੋਰਟ ਨੇ 12 ਫਰਵਰੀ ਨੂੰ ਲਾਗੂ ਕਰਤਾ ਸੀ punjab 'ਚ। ਫਿਰ punjab ਸਰਕਾਰ ਨੇ ਵੀ ਲਾਗੂ ਕਰਤਾ ਵੀ ਜੀ ਇਨ ਬਿਨ ਲਾਗੂ ਹੋਣਾ ਚਾਹੀਦਾ ਐਕਟ। ਫਿਰ ਜਦੋਂ ਅਸੀਂ ਸਕੂਲਾਂ ਦੇ ਵਿੱਚ ਗਏ, ਸਾਡੀ ਟੀਮਾਂ ਜਾ ਕੇ ਐਡਮਿਸ਼ਨ ਕਰਾਉਣ ਗਈ ਵੀ ਜਿਹੜੇ ਗਰੀਬ ਬੱਚੇ ਨੇ, ਝੁੱਗੀਆਂ 'ਚ ਰਹਿੰਦੇ ਨੇ ਜਾਂ ਪੜ੍ਹਨ ਵਾਲੇ ਜਿਨ੍ਹਾਂ ਨੂੰ ਜ਼ਰੂਰਤਮੰਦ ਨੇ, ਜਿਹੜੇ ਬੱਚੇ ਕੁਝ ਬਣ ਸਕਦੇ ਨੇ, ਤੇ ਉਹ ਬੱਚੇ ਉੱਥੇ ਪਰਿਵਾਰ ਗਏ ਤੇ ਉੱਥੇ ਉਹਨਾਂ ਨੂੰ ਸਕੂਲਾਂ ਨੇ ਗੁੰਮਰਾਹ ਕੀਤਾ, ਕੋਈ ਰਾਹ ਨਹੀਂ ਪਾਇਆ। ਅਸੀਂ ਪਹਿਲਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤੇ, ਡੀਓ ਨੂੰ ਮਿਲੇ, ਡੀਪੀਆਈ ਨੂੰ ਮਿਲੇ, ਫਿਰ ਅਸੀਂ ਧਰਨਾ ਲਾਇਆ। ਜਦੋਂ ਧਰਨਾ ਲਾਇਆ ਉੱਥੇ ਡੀਓ ਵੀ ਆਏ, ਫਿਰ ਸਾਨੂੰ ਡੀਪੀਆਈ ਦਾ ਟਾਈਮ ਵੀ ਮਿਲਿਆ। ਫਿਰ ਅਸੀਂ punjab ਸਰਕਾਰ ਵੀ ਤੱਕ ਵੀ ਬਹੁਤ ਲੈਟਰ ਪਾਏ, ਮੁੱਖ ਮੰਤਰੀ ਨੂੰ, ਸਿੱਖਿਆ ਮੰਤਰੀ ਨੂੰ, ਵੀ ਜਿਹੜਾ ਜੀ ਇੱਕ ਐਜੂਕੇਸ਼ਨ ਸਿਸਟਮ ਹੈ ਸੈੱਟ ਕਰੋ, ਵੀ ਇੱਕ ਪਾਸੇ ਤਾਂ punjab ਸਰਕਾਰ ਕਹਿ ਰਹੀ ਹੈ ਅਸੀਂ ਵੀ ਸਿੱਖਿਆ ਕ੍ਰਾਂਤੀ ਲਿਆ ਰਹੇ ਹਾਂ, ਇੱਕ ਪਾਸੇ ਜਿਹੜਾ ਇਹ ਚੀਜ਼ ਹੈ ਜਿਹਦੇ ਨਾਲ ਵੱਧ ਤੋਂ ਵੱਧ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਬੈਨੀਫਿਟ ਮਿਲ ਸਕਦਾ, ਉਹਨਾਂ ਨੂੰ ਵਧੀਆ ਐਜੂਕੇਸ਼ਨ ਮਿਲ ਸਕਦੀ ਆ, ਉਹ ਇਸ ਚੀਜ਼ ਤੋਂ ਵਾਂਝੇ ਨੇ।
ਚਲੋ ਕੋਈ ਸੁਣਵਾਈ ਨਹੀਂ ਹੋਈ, ਅਸੀਂ ਧਰਨਾ ਲਾਇਆ। ਜਿਹੜੇ ਲੋਕ ਅੱਜ ਰੌਲਾ ਪਾਉਂਦੇ ਨੇ, ਅਸੀਂ ਉੱਥੇ ਬਹੁਤ ਚੀਜ਼ਾਂ ਦਾ ਕਿਹਾ ਵੀ ਜਿਹੜੇ ਇੱਕ ਯੂਨੀਫਾਰਮ ਦੇ ਨਾਂ ਤੇ ਲੁੱਟ ਹੋ ਰਹੀ ਹੈ, ਇੱਕ ਤੁਸੀਂ ਇਹ ਦੇਖੋ ਕਾਪੀ ਕਿਤਾਬਾਂ ਦੇ ਨਾਂ ਤੇ ਲੁੱਟ ਹੋ ਰਹੀ ਹੈ। ਜਦੋਂ ਆਪਣਾ ਟਾਈਮ ਹੁੰਦਾ ਸੀ, 10ਵੀਂ ਕਲਾਸ ਦਾ ਬੱਚਾ ਜਦੋਂ ਅੱਗੇ ਵਗ ਜਾਂਦਾ ਸੀ, ਉਹ ਪਿਛਲੇ 10ਵੀਂ ਵਾਲੇ ਨੂੰ 9ਵੀਂ ਵਾਲੇ ਨੂੰ ਆਪਣੀ ਬੁੱਕਸ ਦੇ ਜਾਂਦਾ ਸੀ, 11ਵੀਂ ਵਾਲਾ 10ਵੀਂ ਨੂੰ ਦੇ ਜਾਂਦਾ ਸੀ,
ਬਿਲਕੁਲ ਜੀ। ਇੱਕ ਪਰਿਵਾਰ ਵਿੱਚ ਦੋ ਭੈਣ ਭਰਾ ਪੜ੍ਹਦੇ ਨੇ, ਇੱਕ ਵੱਡੀ ਕਲਾਸ ਚਾਚੇ ਦਾ 10ਵੀਂ 'ਚ ਹੁੰਦਾ ਸੀ, ਇੱਕ 9ਵੀਂ 'ਚ ਹੁੰਦਾ ਸੀ, ਉਹਦੀਆਂ ਬੁੱਕਸ ਛੋਟੇ ਬੱਚੇ ਨੂੰ ਮਿਲ ਜਾਂਦੀਆਂ ਸੀ, ਉਹਦੇ ਨਾਲ ਉਹਦਾ ਕੰਮ ਸਰ ਜਾਂਦਾ ਸੀ।
ਚਾਚੇ ਤਾਏ ਵੀ ਪੜ੍ਹ ਜਾਂਦੇ ਸੀ। ਹੁਣ ਤੁਸੀਂ ਇਹ ਦੇਖੋ ਅੱਜ ਦੇ ਟਾਈਮ ਕੀ ਆ, ਉਹ ਹਰ ਸਾਲ ਇੱਕ ਪੰਨਾ ਬਦਲ ਕੇ, ਇੱਕ ਸਿਲੇਬਸ ਬਦਲ ਕੇ ਉਹਦੇ ਨਾਂ ਤੇ ਲੁੱਟ ਹੋ ਰਹੀ ਹੈ। ਲੁੱਟ ਕਿਉਂ ਹੋ ਰਹੀ ਹੈ? ਜਦੋਂ ਹੁਣ ਜਿਹੜਾ ਚੌਂਕੀਦਾਰ ਹੈ ਉਹ ਸਰਕਾਰ ਹੈ, ਪੰਜਾਬ ਸਰਕਾਰ।
ਇਸ ਵਾਰ ਤਾਂ ਵੀਰੇ ਸਿਲੇਬਸ ਵੀ ਨਹੀਂ ਬਦਲਿਆ, ਕਹਿੰਦੇ ਬੁੱਕ ਲੈਣੀਆਂ ਹੀ ਨਵੀਆਂ ਨੇ।
ਨਵੀਆਂ ਜੀ, ਫਿਰ ਸਰਕਾਰ ਸੁੱਤੀ ਪਈ ਹੈ ਨਾ ਜੀ।
ਸਰਕਾਰ ਸੁੱਤੀ ਹੋਈ ਹੈ।
ਹੁਣ ਜਦੋਂ ਹੁਣ ਆਪਾਂ ਇੱਕ ਕਹਾਵਤ ਬਣ ਜਾਂਦੀ ਹੈ, ਕਹਿੰਦੇ ਕੁੱਤੀ ਚੋਰਾਂ ਨਾਲ ਰਲ ਗਈ, ਫਿਰ ਤੁਸੀਂ ਕੀ ਕਰੋਗੇ? ਹੁਣ ਜਦੋਂ ਸਰਕਾਰਾਂ ਇਸ ਚੀਜ਼ ਤੇ, ਹੁਣ ਇਹਦਾ ਜ਼ਿੰਮੇਵਾਰੀ ਕਿਹਦੀ ਬਣਦੀ? ਹੁਣ ਲਾਅ ਐਂਡ ਆਰਡਰ ਦੀ ਜ਼ਿੰਮੇਵਾਰੀ ਪੰਜਾਬ ਪੁਲਿਸ ਦੀ ਹੈ। ਤੇ ਜਿਹੜੀ ਸਕੂਲਾਂ ਦੇ ਵਿੱਚ ਲੁੱਟ ਹੋ ਰਹੀ ਹੈ ਫੀਸਾਂ ਦੇ ਨਾਂ ਤੇ, ਤੁਹਾਨੂੰ ਪਤਾ ਹਰ ਸਾਲ ਫੀਸਾਂ ਵਧਾਈ ਜਾਂਦੀਆਂ ਨੇ, ਹਰ ਸਾਲ ਯੂਨੀਫਾਰਮਾਂ ਦੇ ਨਾਂ ਤੇ। ਜਿਹੜੀ ਜਰਾਬ ਬਾਜ਼ਾਰ 'ਚ 30 ਰੁਪਏ ਦੀ ਮਿਲਦੀ ਹੈ, ਜੇ ਉਹ 'ਤੇ ਕਿਸੇ ਸਕੂਲ ਦਾ ਮਾਰਕਾ ਲੱਗ ਜਾਂਦਾ, ਉਹੀ ਜਰਾਬ 250 ਰੁਪਏ ਦੀ ਹੈ ਇੱਕ ਮਾਰਕੇ ਕਰਕੇ।
250 ਦੀ ਹੋ ਜਾਂਦੀ ਹੈ।
ਤੇ ਜਿਹੜੀ ਬੁੱਕਸ ਆਪਾਂ ਨੂੰ ਪਤਾ 100 ਪੰਨਿਆਂ ਦੀ 70-80 ਰੁਪਏ ਦੀ ਹੈ, ਜਦੋਂ ਕਿਸੇ ਸਕੂਲ ਦਾ ਵੱਡੇ ਦਾ ਨਾਂ ਜੁੜ ਜਾਂਦਾ ਉਹਦੇ ਨਾਲ, ਉਹੀ ਬੁੱਕਸ ਤੁਹਾਨੂੰ 600-700 ਦੀ ਹੈ। ਇਸ ਦਾ ਮਤਲਬ ਸਰਕਾਰ ਦੇ ਹੱਥ ਹੇਠ ਹੀ ਹੋ ਰਿਹਾ। ਐਜੂਕੇਸ਼ਨ ਡਿਪਾਰਟਮੈਂਟ ਨੂੰ ਸਾਰਾ ਕੁਝ ਪਤਾ, ਪਰ ਐਜੂਕੇਸ਼ਨ ਡਿਪਾਰਟਮੈਂਟ ਇਹ 'ਤੇ ਕੁਝ ਕਰਨਾ ਨਹੀਂ ਚਾਹੁੰਦਾ।
ਬਿਲਕੁਲ ਜੀ।
ਤੇ ਉਦੋਂ ਬਾਅਦ ਮੈਂ ਮੰਨੂਗਾ ਨਲਾਇਕੀ ਸਾਡੀ ਹੈ, ਜਿਹੜਾ ਸਾਡਾ ਸਮਾਜ ਹੈ, ਜਿਵੇਂ ਪੰਜਾਬ ਆਪਾਂ ਕਹਿੰਦੇ ਹਾਂ ਵੀ ਇੱਕ ਕ੍ਰਾਂਤੀਕਾਰੀ ਲੋਕ ਰਹਿੰਦੇ ਨੇ ਉਰੇ ਆਵਾਜ਼, ਪਰ ਉਹ ਲੋਕ ਕਿਸੇ ਪਲੇਟਫਾਰਮ ਤੇ ਇਕੱਠੇ ਨਹੀਂ ਹੁੰਦੇ।
ਵੀਰੇ ਇੱਕ ਗੱਲ ਹੋਰ ਹੈ ਨਾ ਵੀ ਜੇ ਹੁਣ ਪੇਰੈਂਟਸ ਨੇ ਤੁਹਾਡੇ ਨਾਲ ਖੜ੍ਹਦੇ ਨੇ ਜਾਂ ਫਿਰ ਕੋਈ ਕੰਪਲੇਂਟ ਕਰਦੇ ਨੇ ਜਾਂ ਕੁਛ ਵੀ ਹੈ, ਉਹਨਾਂ ਦੇ ਬੱਚਿਆਂ ਨਾਲ ਫਿਰ ਉੱਥੇ ਟੀਚਰ ਵੀ ਉਹੋ ਜਿਹਾ ਹੀ ਬਿਹੇਵ ਕਰਦੇ ਨੇ, ਕਿਉਂਕਿ ਨਿਗਾਹ 'ਚ ਆ ਜਾਂਦੇ ਨੇ। ਪਿੱਛੇ ਜਿਹੇ ਮੀਟਿੰਗ ਹੋਈ ਸੀ, ਉਹਨੇ ਇਕੱਲੇ ਇਕੱਲੇ ਪੇਰੈਂਟਸ ਨੂੰ ਜ਼ਿਆਦਾ ਕਹਿੰਦੇ ਤੁਸੀਂ ਐਂ ਕਰਨ ਆਏ ਸੀ, ਤੁਸੀਂ ਆਹ ਕੰਪਲੇਂਟ ਲੈ ਕੇ ਆਏ ਸੀ, ਮਤਲਬ ਫਿਰ ਨਿਗਾਹ ਰੱਖਦੇ ਨੇ, ਫਿਰ ਬੱਚੇ ਨਾਲ ਵਿਤਕਰਾ ਕੀਤਾ ਜਾਂਦਾ ਜੀ। ਪੇਰੈਂਟਸ ਇਹ ਵੀ ਕਾਰਨ ਆ ਵੀ ਪੇਰੈਂਟਸ ਅੱਗੇ ਨਹੀਂ ਆਉਂਦੇ।
ਦੇਖੋ ਜੀ, ਜੇ ਤੁਸੀਂ ਸਮਾਜ ਦੇ ਵਿੱਚ ਸੁਧਾਰ ਲਿਆਉਣਾ ਨਾ, ਪਹਿਲਾਂ ਆਪਣੇ ਘਰ ਤੋਂ ਲਿਆਉਣਾ ਪੈਂਦਾ।
ਇਹ ਤਾਂ ਹੈ ਜੀ।
ਜ਼ਿੰਦਗੀ ਦੇ ਵਿੱਚ ਰਿਸਕ ਵੀ ਲੈਣੇ ਪੈਂਦੇ, ਰਿਸਕ ਤੋਂ ਬਗੈਰ ਕੁਝ ਨਹੀਂ। ਹੁਣ ਅਸੀਂ ਧਰਨੇ ਲਾ ਰਹੇ ਹਾਂ, ਸਾਡੇ ਬੱਚੇ ਵੀ ਪੜ੍ਹ ਰਹੇ ਨੇ।
ਅੱਛਾ, ਧਰਨਿਆਂ ਤੋਂ ਜਦੋਂ ਵੀ ਤੁਸੀਂ ਕੋਈ ਧਰਨਾ ਲਾਉਂਦੇ ਹੋ, ਕਿਸੇ ਨਾਲ ਕੋਈ ਅੱਤਿਆਚਾਰ ਹੁੰਦਾ ਜਾਂ ਕੁਛ ਵੀ ਆ, ਇਨਸਾਫ ਦਿਵਾਉਣ ਲਈ ਧਰਨਾ ਲਾਉਂਦੇ, ਤੁਹਾਡੇ ਨਾਲ ਯੂਥ ਬਹੁਤ ਖੜਦਾ ਜੀ। ਪਿਆਰ ਲਾ ਲਈਏ ਯੂਥ ਦਾ ਤੁਹਾਡੇ ਨਾਲ, ਜਾਂ ਫਿਰ ਇੱਦਾਂ ਕਿੱਦਾਂ ਇਕੱਠ ਕਰ ਲੈਂਦੇ ਤੁਸੀਂ? ਹੋਰਾਂ ਨਾਲ ਨਹੀਂ ਹੁੰਦਾ, ਹੋਰ ਲੀਡਰਾਂ ਨਾਲ ਨਹੀਂ ਹੁੰਦਾ।
ਬਸ ਤੁਸੀਂ ਆਪ ਹੀ ਗੱਲ ਕਰਦੇ ਹੋ, ਲੀਡਰ ਨੇ, ਅਸੀਂ ਲੀਡਰ ਨਹੀਂ ਨਾ ਹੈਗੇ, ਅਸੀਂ ਭਰਾ ਬਣ ਕੇ ਕੰਮ ਕਰਦੇ ਹਾਂ। ਅਸੀਂ ਜਿੰਨੇ ਵੀ ਯੂਥ ਹੈ, ਹੁਣ ਮੇਰੀ ਉਮਰ 44 ਕੁ ਸਾਲ ਹੋ ਗਈ, 43 44 ਸਾਲ, ਜਿਨ੍ਹਾਂ ਦੇ ਮਾਂ-ਬਾਪ ਮੇਰੇ ਨਾਲ ਵਧੀਆ ਸੀ ਤੁਰਦੇ, ਅੱਜ ਉਹਨਾਂ ਦੇ ਬੱਚੇ ਵੀ ਸਾਡੇ ਕੋਲ ਆਉਂਦੇ ਜਾਂਦੇ ਨੇ। ਤੁਸੀਂ ਦੂਜੀ ਪੀੜ੍ਹੀ, ਕਿਉਂ ਸ਼ੁਰੂ ਤੋਂ ਹੀ ਜਿੱਦਣ ਦੀ ਸੁਰਤ ਸੰਭਾਲੀ ਹੈ, ਸਮਾਜ ਸੇਵਾ ਦੇ ਵਿੱਚ ਬਾਬਾ ਸਾਹਿਬ ਦੇ ਨਾਲ ਜੁੜੇ ਹੋਏ ਹਾਂ ਵੀ ਯਾਰ ਜਿੰਨਾ ਹੋ ਸਕਦਾ ਵੀ ਸਾਡੇ ਰਹਿਬਰ ਨੇ, ਜਿਨ੍ਹਾਂ ਨੇ ਸਾਰਾ ਪਰਿਵਾਰ ਵਾਰਤਾ ਬਾਬਾ ਸਾਹਿਬ ਨੇ, ਉਹਨਾਂ ਨੇ ਜਿੱਥੋਂ ਇੱਕ ਕੁੱਤਾ ਪਾਣੀ ਪੀ ਦਿੰਦਾ ਸੀ, ਉੱਥੋਂ ਇੱਕ ਸ਼ੂਦਰ ਪਾਣੀ ਨਹੀਂ ਪੀ ਸਕਦਾ ਸੀ। ਇੱਕ ਔਰਤ ਨੂੰ ਕੋਈ ਅਧਿਕਾਰ ਨਹੀਂ ਸੀ। ਅੱਜ ਜਿੰਨੀ ਵੀ ਆਪਣੇ ਇੰਡੀਆ ਦੇ ਵਿੱਚ ਔਰਤਾਂ ਨੇ, ਮੇਰੀਆਂ ਮਾਤਾਵਾਂ ਭੈਣਾਂ ਜਿਹੜੀਆਂ ਅੱਜ ਕੋਈ ਜੱਜ ਹੈ ਜਾਂ ਆਪਾਂ ਰਾਸ਼ਟਰਪਤੀ ਵੀ ਲਾ ਲਈਏ, ਟੀਚਰ ਵੀ ਹੈ, ਉਹਨਾਂ ਨੂੰ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਬਾਬਾ ਸਾਹਿਬ ਨੂੰ ਨਮਸਕਾਰ ਕਰਨਾ ਚਾਹੀਦਾ। ਇਹ ਅਧਿਕਾਰ ਬਾਬਾ ਸਾਹਿਬ ਨੇ ਲੈ ਕੇ ਦਿੱਤੇ ਨੇ ਉਹਨਾਂ ਨੂੰ।
ਬਿਲਕੁਲ।
ਬਾਬਾ ਸਾਹਿਬ ਨੇ ਹਰ ਇੱਕ ਵਰਗ ਲਈ ਕੰਮ ਕੀਤਾ। ਇਕੱਲੇ ਇੱਕ ਤਰ੍ਹਾਂ ਲੋਕ ਪ੍ਰਚਾਰ ਕਰਦੇ ਨੇ ਵੀ ਬਾਬਾ ਸਾਹਿਬ ਨੇ ਇਕੱਲੇ ਐਸੀਆਂ ਲਈ ਕੰਮ ਕੀਤਾ। ਜਦੋਂ ਤੁਸੀਂ ਸੰਵਿਧਾਨ ਪੜ੍ਹੋਗੇ, ਤੁਹਾਨੂੰ ਪਤਾ ਚੱਲੂਗਾ ਬਾਬਾ ਸਾਹਿਬ ਨੇ ਹਰ ਇੱਕ ਵਰਗ ਲਈ ਕੰਮ ਕੀਤਾ। ਉਹਨਾਂ ਨੇ ਪਸ਼ੂ ਪੰਛੀਆਂ ਲਈ ਵੀ ਕੰਮ ਕੀਤਾ। ਇਹ ਵੀ ਨਹੀਂ ਇਕੱਲੇ ਵੀ ਬੰਦਿਆਂ ਲਈ, ਉਹਨਾਂ ਨੇ ਪਸ਼ੂ ਪੰਛੀਆਂ ਲਈ ਵੀ ਕੰਮ ਕੀਤਾ ਵੀ ਉਹਨਾਂ ਨੂੰ ਵੀ ਬਰਾਬਰ, ਉਹਨਾਂ ਨੂੰ ਵੀ ਅਧਿਕਾਰ ਮਿਲਣੇ ਚਾਹੀਦੇ ਨੇ, ਵੀ ਉਹਨਾਂ ਨੂੰ ਵੀ ਉਹੀ ਚੀਜ਼ਾਂ ਮਿਲਣੀਆਂ ਚਾਹੀਦੀਆਂ ਨੇ ਜੋ ਇਨਸਾਨ ਨੂੰ ਮਿਲਣੀ ਚਾਹੀਦੀਆਂ ਸਹੂਲਤਾਂ।
ਫਿਰ ਇੱਕ ਹੋਰ ਇੱਕ ਨਾ 2-3 ਦਿਨ ਹੋ ਗਏ ਤੁਹਾਡੇ ਤੋਂ ਟਾਈਮ ਲੈ ਰਹੇ ਹਾਂ ਅਸੀਂ, ਟਾਈਮ ਨਹੀਂ ਮਿਲ ਰਿਹਾ। ਕਿੱਧਰ ਬਿਜੀ ਚੱਲ ਰਹੇ ਹੋ? ਸੰਗਰੂਰ ਮਾਮਲਾ ਕੀ ਹੈ ਇਹ ਜਿਹੜਾ ਉਲਝੇ ਹੋਏ ਹੋ ਜਿਹਦੇ ਵਿੱਚ?
ਮਾਮਲਾ ਵੀਰੇ ਐ ਵੀ ਪੂਰੇ ਪੰਜਾਬ ਦੇ ਵਿੱਚ ਨਾ ਜਦੋਂ ਕਿਸੇ ਨਾਲ ਧੱਕਾ ਜ਼ਬਰ ਹੁੰਦਾ, ਚਲੋ ਸਾਨੂੰ ਹੁੰਦਾ ਵੀ ਯਾਰ ਉਹ ਪਰਿਵਾਰ ਨਾਲ ਧੱਕਾ ਹੋਇਆ, ਵੀ ਸਾਨੂੰ ਉਹਨਾਂ ਦੇ ਨਾਲ ਖੜਨਾ।
ਕੀ ਹੋਇਆ ਕੀ ਹੈ ਜੀ?
ਇੱਕ ਸਾਡੇ ਕੋਈ ਮਿੱਤਰ ਹੀ ਨੇ, ਟੀਚਰ ਨੇ ਸਾਡੇ ਜਥੇ, ਉਹਨਾਂ ਦੇ ਨਾ ਬ੍ਰਦਰ ਨਾਲ ਕੋਈ ਪਰਿਵਾਰਕ ਲੜਾਈ ਚੱਲਦੀ ਸੀ। ਚਲੋ ਉੱਥੇ ਉਹਨਾਂ ਨੂੰ ਕੋਈ ਕੁੱਟਮਾਰ ਹੋ ਗਈ, ਉਸ ਦੇ ਨਾਲ ਕੋਈ ਸੱਟਾਂ ਫੇਟਾਂ ਲੱਗੀਆਂ ਤੇ ਹੁਣ ਉਹ ਬੰਦਿਆਂ ਤੇ ਚਲੋ ਪਰਚਾ ਦਰਜ ਹੋਇਆ, ਜੇ ਬੰਦੇ ਅਰੈਸਟ ਹੋਏ ਨਹੀਂ ਹਜੇ, ਸੰਸਕਾਰ ਨਹੀਂ ਹੋਇਆ। ਹੁਣ ਤੁਹਾਡੇ ਸਾਹਮਣੇ ਮੈਂ ਗੱਲ ਕਰ ਰਿਹਾ ਸੀਗਾ ਉਹਨਾਂ ਨਾਲ ਵੀ। ਉਹ ਇੱਕ ਉਹਨਾਂ ਦੇ ਪਰਿਵਾਰਕ ਮੁੱਦੇ ਵੀ ਆ। ਚਲੋ ਬੰਦਿਆਂ ਨਾਲ ਦੇਖੋ ਸਮਾਜਿਕ ਤੌਰ ਤੇ ਖੜਨਾ ਵੀ ਪੈਂਦਾ ਹਰ ਇੱਕ ਨਾਲ, ਹਰ ਇੱਕ ਭੈਣ ਭਾਈ ਨਾਲ।
ਬਿਲਕੁਲ ਜੀ।
ਹੁਣ ਤੁਸੀਂ ਗੱਲ ਕੀਤੀ ਵੀ ਤੁਹਾਡੇ ਨਾਲ ਯੂਥ ਕਿਉਂ ਖੜਦਾ। ਹੁਣ ਅਸੀਂ ਹਰ ਇੱਕ ਨਾਲ ਤੁਰਦੇ ਹਾਂ, ਅਸੀਂ ਹਰ ਇੱਕ ਨੂੰ 12 ਮਹੀਨੇ 30 ਦਿਨ ਕੰਮ ਕਰਦੇ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ, ਕਈ ਲੀਡਰ ਨੇ ਜਿਹੜੇ ਉਹ ਸਿਰਫ ਨਾ ਜਿਵੇਂ ਹਾੜੇ, ਜਿਵੇਂ ਸਾਉਣ ਦਾ ਮਹੀਨਾ ਆ ਜਾਂਦਾ, ਜਿਵੇਂ ਬਾਹਰ ਨਹੀਂ ਆ ਜਾਂਦੇ, ਬਾਰਿਸ਼ਾਂ ਆ ਜਾਂਦੀਆਂ ਨੇ, ਡੱਡੂ ਆ ਜਾਂਦੇ ਨੇ, ਉਹਨਾਂ ਨੇ ਉਦੋਂ ਹੀ ਕੰਮ ਕਰਨਾ ਵੀ ਹੁਣ ਸਾਲ ਰਹਿ ਗਿਆ ਇਲੈਕਸ਼ਨ 'ਚ, 1.5 ਸਾਲ, ਹੁਣ ਆਪਾਂ ਕੰਮ ਸ਼ੁਰੂ ਕਰ ਦਈਏ, ਆਪਾਂ ਵੀਡੀਓ ਪਾਣੀ ਸ਼ੁਰੂ ਕਰ ਦਈਏ, ਆਪਾਂ ਪਿੰਡਾਂ 'ਚ ਗੇੜੇ ਮਾਰਨੇ ਸ਼ੁਰੂ ਕਰ ਦਈਏ, ਆਪਾਂ ਸੜਕਾਂ ਦਿਖਾਣੇ ਸ਼ੁਰੂ ਕਰ ਦਈਏ ਵੀ ਦੇਖੋ ਜੀ ਆਹ ਕੰਮ ਨਹੀਂ ਹੋਇਆ, ਆਹ ਨਹੀਂ ਹੋਇਆ। ਪਰ ਪੂਰੇ ਈਵਨ 12 ਮਹੀਨੇ 30 ਦਿਨ ਨਹੀਂ ਕੰਮ ਕਰਦੇ ਉਹ।
ਨਹੀਂ, ਇਹ ਤਾਂ ਹੈ ਤੁਹਾਡਾ ਪਿਆਰ ਤਾਂ ਚਲੋ ਮੈਂ ਦੱਸੀ ਦਿੰਦਾ ਵੀ ਇੱਕ ਤਾਂ ਤੁਹਾਡੇ ਮਿਸਿਸ ਨੇ, ਉਹ MC ਨੇ ਜੀ ਮੌਜੂਦਾ, ਤੁਹਾਡਾ ਬ੍ਰਦਰ ਹੈ ਜੀ ਅਜੇ ਪ੍ਰੋਚਾ, ਉਹ MC ਨੇ।
ਬਿਲਕੁਲ ਬਿਲਕੁਲ। ਅਜੇ ਪ੍ਰੋਚਾ। ਹੂੰ ਹੂੰ
ਚਲੋ ਜੇ ਪਿਆਰ ਆ ਤਾਂ ਹੀ ਇੱਕ ਫੈਮਿਲੀ ਦੇ ਵਿੱਚ ਦੋ MC ਤੁਹਾਨੂੰ ਡਾਈਨਿੰਗ ਟੇਬਲ 'ਤੇ ਵੀ ਮਿਲਦੇ ਹੋਣੇ ਰੋਜ਼ ਜਦੋਂ ਡਿਨਰ ਕਰਦੇ, ਬ੍ਰੇਕਫਾਸਟ ਕਰਦੇ ਹੋਵੋਗੇ।
ਹੂੰ ਬਿਲਕੁਲ ਜੀ।
ਇਹ ਵੀ ਬਹੁਤ ਵੱਡੀ ਗੱਲ ਹੈ ਜੀ, ਪਿਆਰ ਹੀ ਆ ਤਾਂ ਹੀ ਹੈ ਜੀ।
ਇਹ ਲੋਕਾਂ ਦਾ ਪਿਆਰ ਆ ਬਈ।
ਬਿਲਕੁਲ ਜੀ।
ਅਸੀਂ ਇਹ ਚੀਜ਼ ਨੂੰ ਨਾ ਵੱਡਾ ਹੰਕਾਰ ਨਹੀਂ ਦੇਖਦੇ, ਅਸੀਂ ਇਹ ਦੇਖਦੇ ਹਾਂ ਅਸੀਂ ਉਹਨਾਂ ਦੇ ਬਦੌਲਤ ਇੱਥੇ ਪਹੁੰਚੇ ਹਾਂ। ਨਹੀਂ ਜਿਸ ਸਮਾਜ 'ਚੋਂ ਅਸੀਂ ਉੱਠੇ ਹਾਂ, ਜਿਸ ਗਰੀਬੀ 'ਚੋਂ ਅਸੀਂ ਉੱਠੇ ਹਾਂ, ਤੁਸੀਂ ਆਜ਼ਾਦ ਇੱਕ ਪਰਿਵਾਰ 'ਚ ਦੋ ਕਿੱਥੇ ਨੇ ਜੀ? ਕਿਤੇ ਵੀ ਨਹੀਂ ਦੀਂਦੇ ਸਾਨੂੰ।
ਨਾ ਨਾ ਜੀ, ਕਿਤੇ।
ਉਹ ਵੀ ਇੱਕ ਗਰੀਬ ਪਰਿਵਾਰ 'ਚੋਂ ਉੱਠ ਕੇ। ਫਿਰ ਅਸੀਂ ਇਹ ਲੋਕਾਂ ਦਾ ਅਹਿਸਾਨ ਮੰਨਦੇ ਹਾਂ। ਫਿਰ ਅਸੀਂ ਲੋਕਾਂ ਦੇ ਜਦੋਂ ਕੰਮ ਕਰਦੇ ਹਾਂ, ਅਸੀਂ ਕਹਿੰਦੇ ਵੀ ਸਾਨੂੰ ਇਹਨਾਂ ਨੇ ਇਹ ਮੌਕਾ ਦਿੱਤਾ।
ਇੱਕ ਵੀਰੇ ਪਿੱਛੇ ਜਿਹੇ ਇੱਕ ਨਾ ਗੱਗੂ ਗਿੱਲ ਸਾਹਿਬ ਆਏ ਸੀ dhuri, ਵੀ ਤੁਹਾਡੇ ਸੋਸ਼ਲ ਮੀਡੀਆ ਦੇਖ ਲਓ, ਤੁਹਾਡੇ ਕਾਫੀ ਨੇੜਤਾ ਉਹਨਾਂ ਨਾਲ, ਗੱਗੂ ਗਿੱਲ ਸਾਹਿਬ ਨਾਲ।
ਹਾਂਜੀ।
ਕੀ ਜਰੀਆ ਬਣਿਆ, ਸਬੱਬ ਕੀ ਬਣਿਆ?
ਜਰੀਆ ਬਸ ਇੱਕ ਕੋਈ ਕਿਸੇ ਮਸਲੇ 'ਚ ਇਕੱਠੇ ਹੋਏ ਸੀਗੇ ਤੇ ਚਲੋ ਉੱਥੇ ਗੱਲਾਂ ਬਾਤਾਂ ਹੋਈਆਂ ਤੇ ਬੜਾ ਪਿਆਰ ਬਣ ਗਿਆ। ਉਹ ਵੀ ਇੱਕ ਬਹੁਤ ਵਧੀਆ ਇਨਸਾਨ ਨੇ। ਮੈਂ ਮਿਲਦਾ ਤਾਂ ਹੋਰ ਫਿਲਮ ਸਟਾਰਾਂ ਨੂੰ ਵੀ ਬਹੁਤ ਹੈ, ਕਿ ਸਾਡਾ ਜਿਹੜਾ ਸਿਸਟਮ ਹੈ ਸੰਗਠਨ ਤੌਰ ਤੇ, ਭਾਈਚਾਰਕ ਤੌਰ ਤੇ ਅਸੀਂ ਬਹੁਤ ਵੱਡੇ ਵੱਡੇ ਪ੍ਰੋਗਰਾਮ ਵੀ ਅਟੈਂਡ ਕਰਦੇ ਹਾਂ, ਦਿੱਲੀ ਹੋਰ ਹਰਿਆਣਾ, ਰਾਜਸਥਾਨ ਵੀ।
ਪਰ ਉਹ ਇੱਕ ਬਹੁਤ ਵਧੀਆ ਇਨਸਾਨ ਨੇ, ਬਹੁਤ ਸੁਲਝੇ ਹੋਏ ਨੇ ਅਤੇ ਮੈਨੂੰ ਨਹੀਂ ਲੱਗਦਾ ਵੀ ਬਹੁਤ ਘੱਟ ਉਹਨਾਂ ਵਰਗੇ ਬੰਦੇ ਜਿਹੜੇ ਜ਼ਮੀਨ ਨਾਲ ਜੁੜੇ ਹੋਏ ਨੇ। ਨਹੀਂ ਜਿਹੜਾ ਬੰਦਾ ਕੋਈ ਮਾੜਾ ਜਿਹਾ ਫਿਲਮ ਸਟਾਰ ਬਣ ਜਾਂਦਾ, ਹੀਰੋ ਐਕਟਰ ਬਣ ਜਾਂਦਾ ਸਿਸਟਮ, ਉਹ ਪਹਿਲਾਂ ਆਪਣਾ ਪਿੰਡ ਛੱਡ ਦਿੰਦਾ, ਫਿਰ ਸ਼ਹਿਰ ਵਗ ਜਾਂਦਾ, ਫਿਰ ਲੋਕਾਂ ਨੂੰ ਮਿਲਣਾ ਹੀ ਛੱਡ ਦਿੰਦਾ। ਉਹ ਅੱਜ ਵੀ ਆਪਣੇ ਪਿੰਡ ਰਹਿੰਦੇ ਨੇ ਅਤੇ ਹਰ ਇੱਕ ਗਰੀਬ ਦੀ ਉਹ ਗੱਲ ਵੀ ਸਮਝਦੇ ਨੇ ਅਤੇ ਗਰਾਊਂਡ ਲੈਵਲ 'ਤੇ ਹਰ ਇੱਕ ਚੀਜ਼ ਨੂੰ ਫੋਲੋ ਵੀ ਕਰਦੇ ਨੇ, ਵੀ ਉਹਨਾਂ ਨੂੰ ਪਤਾ ਵੀ ਹਰ ਇੱਕ ਬੰਦੇ ਨੂੰ ਕੀ ਲੋੜ ਹੈ, ਕੀ ਜ਼ਰੂਰਤ ਹੈ।
ਤੇ ਚਲੋ ਫਿਰ ਆਪਾਂ ਉਸੇ ਮੁੱਦੇ 'ਤੇ ਆਉਂਦੇ ਹਾਂ ਜੀ, ਡਿਵੈਲਪਮੈਂਟ ਦੇ ਮੁੱਦੇ 'ਤੇ ਆਉਂਦੇ ਹਾਂ। ਸੀਐਮ ਸਿਟੀ ਹੈ ਜੀ, ਐਜੂਕੇਸ਼ਨ, ਹੈਲਥ ਮੇਨ ਮੁੱਦੇ ਹੁੰਦੇ ਨੇ। ਸੈਟਿਸਫਾਈ ਹੋ ਸਰਕਾਰ ਦੇ ਕੰਮਾਂ ਤੋਂ dhuri 'ਚ?
ਸਰਕਾਰ ਤੋਂ ਕੋਈ ਅਸੀਂ ਤਾਂ ਸਾਡੇ ਲੋਕਲ MLA ਨੇ ਸਾਡੇ CM ਵੀ ਨੇ, ਪਰ ਗਰਾਊਂਡ ਲੈਵਲ 'ਤੇ ਤੁਸੀਂ ਵੀ ਆਪਾਂ ਇੱਥੇ ਰਹਿੰਦੇ ਹਾਂ, ਗਰਾਊਂਡ ਲੈਵਲ 'ਤੇ ਉਹ ਕੋਈ ਵੀ ਚੀਜ਼ ਨਹੀਂ।
ਹਸਪੀਟਲ ਤੋਂ ਜਾਂ ਸੀਐਮ ਵੀ ਨੇ।
ਮੈਂ ਕਹਿੰਦਾ ਜੇ ਇੱਥੇ ਕੋਈ MLA ਵੀ ਹੁੰਦਾ, ਇਹ ਤੋਂ ਵੱਧ ਕੰਮ ਕਰਾ ਲੈਂਦਾ। ਜੇ ਲੋਕਲ dhuri ਦਾ ਕੋਈ MLA ਹੁੰਦਾ, ਇਹ ਤੋਂ ਵੱਧ ਕੰਮ ਕਰਾ ਲੈਂਦਾ। ਉਹਨੂੰ ਕੀ ਪਤਾ ਵੀ ਯਾਰ ਵੀ ਮੈਂ ਲੋਕਾਂ ਦੇ ਮੱਥੇ ਲੱਗਣਾ, ਵੀ ਮੈਂ ਤੁਹਾਨੂੰ ਮਿਲਣਾ ਦੁਬਾਰੇ 5 ਸਾਲ ਬਾਅਦ।
ਹੂੰ
ਉਹ ਕੰਮ ਕਰਾਉਂਦਾ ਵੀ ਯਾਰ ਮੈਨੂੰ ਕੰਮ ਕਰਾਉਣੇ ਪੈਣਗੇ, ਇਹ ਸਾਰੇ ਮੇਰੇ ਉਰੀ ਰਹਿੰਦਾ ਮੈਂ ਲੋਕਲ। ਹੁਣ ਇੱਥੇ ਲੋਕਾਂ ਨੂੰ, dhuri ਦੇ ਲੋਕਾਂ ਨੂੰ ਆਪਣੇ ਆਪ ਨੂੰ ਠੱਗਿਆ ਮਹਿਸੂਸ ਲੱਗਦਾ ਵੀ ਅਸੀਂ CM ਸਾਹਿਬ ਨੂੰ ਵੋਟਾਂ ਤਾਂ ਪਾਤੀਆਂ, MLA ਬਣਾ ਕੇ CM ਬਣਾਇਆ, ਪਰ ਵੀ ਸਾਨੂੰ ਉਹ ਚੀਜ਼ ਜੋ ਮਾਣ ਸਤਿਕਾਰ ਜੋ ਲੋਕ dhuri ਦੀ ਡਿਵੈਲਪਮੈਂਟ ਚਾਹੀਦੀ ਸੀ, ਉਹ ਉੱਥੇ ਜ਼ੀਰੋ ਹੈ ਜਮੀ।
ਠੀਕ ਹੈ ਜੀ।
ਇਕੱਲਾ ਨਾਮ ਹੀ ਹੈ ਵੀ dhuri CM city ਹੈ, ਪਰ ਜੋ ਇੱਥੇ ਕੰਮ ਪ੍ਰੋਜੈਕਟ ਆਣੇ ਚਾਹੀਦੇ, ਉਹ ਚੀਜ਼ ਜਮੀ ਜ਼ੀਰੋ ਹੈ ਇੱਥੇ। ਇਦੋਂ ਵੱਧ ਤਾਂ ਮੈਂ ਕਹਿੰਦਾ ਕੋਈ MLA ਹੁੰਦਾ ਨਾ, ਉਹ ਕਰਾ ਦਿੰਦਾ, ਕਿਉਂ ਲੋਕਲ ਸੀ, ਲੋਕਲ ਕਰਾ ਵੀ ਦਿੰਦਾ। ਉਹਨੂੰ ਜਾ ਕੇ ਤੁਸੀਂ ਮੈਂ ਜਦੋਂ ਮਰਜ਼ੀ ਫੜ ਲੈਂਦੇ।
dhuri ਦੇ ਲੋਕਾਂ ਨੂੰ ਵੀ ਕੋਈ ਸੰਦੇਸ਼
dhuri ਦੇ ਲੋਕਾਂ ਨੂੰ ਇਹੀ ਸੰਦੇਸ਼ ਦੇਵਾਂਗੇ,
ਆਉਣ ਵਾਲੇ ਤੁਹਾਡੇ ਵੀ, ਕਹਿੰਦਾ ਤੁਸੀਂ ਵੀ ਟਿਕਟ ਲਈ ਜ਼ੋਰ ਲਾ ਰਹੇ ਹੋ 27 ਲਈ, ਅਜਿਹਾ ਵੀ ਤੁਹਾਡੇ 'ਚ ਕੀ ਕੁਆਲਿਟੀ ਆ ਵੀ ਤੁਸੀਂ ਦੱਸਣਾ ਚਾਹੁੰਦੇ ਹੋ ਵੀ ਮੇਰੇ ਨਾਲ ਹੋਰ ਅਟੈਚ ਹੋਣ ਲੋਕ, ਸੰਦੇਸ਼ ਕੋਈ dhuri ਦੇ ਲੋਕਾਂ ਨੂੰ?
dhuri ਦੇ ਲੋਕਾਂ ਨੂੰ ਇਹ ਸੰਦੇਸ਼ ਵੀ ਇੱਥੋਂ ਹੀ ਜੰਮ ਪਲਾ, ਇੱਥੇ ਹੀ ਪਲੇ ਆ, ਇੱਥੇ ਹੀ ਬੜੇ ਆ, ਇੱਥੇ ਹੀ ਜਾਣਾ, ਇੱਥੇ ਹੀ ਆਖਰੀ ਸਾਹ ਵੀ ਇੱਥੇ ਹੀ ਲੈਣਾ। ਕੋਈ ਦੂਜੇ ਲੀਡਰਾਂ ਵਾਂਗੂ ਸਾਡੇ 'ਚ ਇਹ ਕੁਆਲਿਟੀ ਨਹੀਂ ਵੀ ਅਸੀਂ ਬਹੁਤ ਵੱਡੇ ਘਰਾਂ 'ਚੋਂ ਆਏ ਹਾਂ।
ਅੱਛਾ ਵੀਰੇ, ਇੱਕ ਮਿੰਟ, ਢੀਂਡਸਾ ਸਾਹਿਬ ਨਾਲ ਬੜੀ ਨੇੜਤਾ ਸੀ ਪਹਿਲਾਂ ਤੁਹਾਡੀ, ਅੱਜ ਵੀ ਹੈ ਜੀ?
ਅੱਜ ਵੀ ਹੈ, ਅੱਜ ਵੀ, ਹਾਂਜੀ ਬਿਲਕੁਲ।
ਉੱਦਾਂ ਹੀ ਮਿਲਦੇ ਹੋ, ਕੋਈ ਪਾਰਟੀ ਦਾ ਚੱਕਰ ਨਹੀਂ?
ਬਾਦਲ ਸਾਹਿਬ ਨਾਲ ਵੀ ਉਵੇਂ ਹੀ ਹੈ ਜੀ।
ਅੱਛਾ ਜੀ,
ਹਾਂ, ਸਾਰਿਆਂ ਨਾਲ ਉਵੇਂ ਨੇੜੇ ਤਾਂ ਕੋਈ ਸਾਡਾ ਕਿਸੇ ਨਾਲ ਫਰਕ ਤਾਂ ਹੈ ਨਹੀਂ, ਨਾ ਸਾਡਾ ਕੋਈ ਰਾਜਨੀਤਿਕ ਹੈ ਨਾ ਨਿੱਜੀ ਹੈ।
ਅੱਛਾ ਜੀ। ਜੇ ਕੱਲ੍ਹ ਨੂੰ ਕੋਈ ਵੱਡੀ ਪਾਰਟੀ ਆ ਕੇ, ਅਕਾਲੀ ਦਲ, ਕਿਤੋਂ ਵੀ ਕਿਸੇ ਹੋਰ ਪਾਰਟੀ ਤੋਂ ਕੋਈ ਆਫਰ ਆਉਂਦਾ ਟਿਕਟ ਦਾ, ਜਾਓਗੇ ਜਾਂ ਫਿਰ ਜਿੱਥੇ ਖੜ੍ਹੇ ਹੋ ਸਟੈਂਡ ਹੋ?
ਸਾਡੀ ਟੀਮ ਗੱਲ ਕਰੂ ਜੀ, ਸਾਡੀ ਨਾ ਟੀਮ ਹੈ ਸਾਰੀ ਸੰਗਠਨ ਦੀ, ਸਾਡੀ ਕੋਰ ਕਮੇਟੀ ਬਣੀ ਹੋਈ ਹੈ ਜੋ ਆਪਣੀ ਜਥੇਬੰਦੀ ਹੈ, ਉਹ ਸਾਰੇ ਅਸੀਂ ਰਲ ਕੇ ਬੈਠ ਕੇ ਫੈਸਲੇ ਕਰਦੇ ਹਾਂ। ਕੋਈ ਇਕੱਲਾ ਬੰਦਾ ਨਹੀਂ ਫੈਸਲਾ ਕਰਦਾ ਹੈਗਾ। ਜਦੋਂ ਤੁਸੀਂ ਨਾ ਇੱਕ ਗਰੁੱਪ ਬਣ ਜਾਂਦਾ, ਜਿਵੇਂ ਤੁਸੀਂ ਕਹਿੰਦੇ ਅੱਜ ਯੂਥ ਹੈ, ਜਦੋਂ ਐਡੀ ਵੱਡੀ ਜਥੇਬੰਦੀ ਚਲਾਉਣੀ ਪੈਂਦੀ ਹੈ ਤਾਂ ਬਹੁਤ ਕੁਝ ਸਿਸਟਮ ਤੁਹਾਨੂੰ ਮੈਨੇਜ ਕਰਨਾ ਪੈਂਦਾ। ਅੱਜ ਪੂਰੇ punjab 'ਚ ਚਲਾ ਰਹੇ ਹਾਂ, ਜਾ ਰਹੇ ਹਾਂ, ਵੱਡੇ ਵੱਡੇ ਮੁੱਦੇ ਤੁਸੀਂ ਦੇਖਿਆ ਹੋਣਾ, ਇੱਕ ਜਾਲੀ ਜਾਤੀ ਸਰਟੀਫਿਕੇਟ 'ਚ ਅਸੀਂ 7 ਮਹੀਨੇ ਮੋਹਾਲੀ ਬੈਠੇ ਰਹੇ ਧਰਨੇ 'ਤੇ।
ਉਦੋਂ ਅਸੀਂ ਉਰੇ ਵੀ ਧਰਨਾ ਲਾਇਆ ਸੀ ਮੀਂਹ 'ਚ ਪਿੱਛੇ ਜਿਹੇ 2024 'ਚ 11 ਅਪ੍ਰੈਲ ਨੂੰ, ਬਹੁਤ ਵੱਡਾ। ਉਹ 'ਚ ਵੀ ਜਿਹੜੇ SC BC ਲੋਕਾਂ ਦੇ ਕਿਸੇ ਕੁਝ ਦੂਜੇ ਬੰਦਿਆਂ ਨੇ ਜਾਅਲੀ ਜਾਤੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲੈ ਲਈਆਂ ਸੀਗੀਆਂ SC ਲੋਕਾਂ ਦੀਆਂ।
ਪਿੱਛੇ ਇੱਕ ਨਾਮੀ ਸਿੰਗਰ ਦਾ ਨਾਮ ਵੀ ਆਇਆ ਸੀ, ਉਹਦੇ ਫਾਦਰ ਸਾਹਿਬ ਨੇ ਵੀ ਲਈ।
ਹਾਂ, ਅੰਮ੍ਰਿਤਪਾਲ, ਹਾਂ ਹਾਂ, ਉਹ ਫਿਰ ਸਰਕਾਰ ਨੇ ਬਚਾਇਆ ਉਹਨੂੰ, ਹਜੇ ਤੱਕ ਤਾਂ ਹੀ ਬਚਿਆ ਹੈ। ਤੁਸੀਂ ਐਂ ਦੇਖੋ, ਜਿਹੜੇ ਬੰਦਿਆਂ ਦੇ ਸਰਟੀਫਿਕੇਟ ਰੱਦ ਹੋਏ ਜੀ, ਹਾਈ ਕੋਰਟ ਨੇ ਉਹਨਾਂ ਦੇ ਪਰਚੇ ਦਰਜ ਕੀਤੇ ਨੇ, punjab ਸਰਕਾਰ ਨੇ ਉਹਨਾਂ ਦੇ ਪਰਚੇ ਦਰਜ ਨਹੀਂ ਕੀਤੇ। ਜਿੱਥੇ ਇੱਕ ਪਾਸੇ CM ਸਾਹਿਬ ਇਹਨਾਂ ਦੀ ਸਰਕਾਰ ਬੋਲੀ ਗਈ ਵੀ ਜਿਹੜੇ ਬੰਦਿਆਂ ਦੇ ਦੋਸ਼ੀ ਸਾਬਤ ਹੋ ਗਏ, ਸਰਟੀਫਿਕੇਟ ਰੱਦ ਹੋ ਗਿਆ ਹੋਵੇ, ਉਹ ਬੰਦੇ ਹਜੇ ਵੀ ਡਿਊਟੀਆਂ ਕਰ ਰਹੇ ਨੇ। ਇਸ ਦਾ ਮਤਲਬ ਸਰਕਾਰ ਨਾਲ ਸਹਿਮਤੀ ਉਹਨਾਂ ਦੀ। ਸਰਕਾਰ ਚਾਹੁੰਦੀ ਹੈ ਵੀ ਇਹੋ ਜਿਹੇ ਮਾੜੇ ਬੰਦੇ ਕੰਮ ਕਰੀ ਜਾਣ ਜਿਨ੍ਹਾਂ ਨੇ ਕਿਸੇ ਦਾ ਹੱਕ ਮਾਰਿਆ। ਇਹ ਬਹੁਤ ਵੱਡੇ ਚੀਜ਼ਾਂ ਨੇ। ਦੇਖੋ, ਸਰਕਾਰਾਂ ਦੇ ਕਹਿਣੀ ਤੇ ਕਰਨੀ 'ਚ ਬਹੁਤ ਫਰਕ ਹੁੰਦਾ ਬਾਈ। ਇਹੀ ਮੈਂ ਤੁਹਾਨੂੰ ਗੱਲ ਕਹਿ ਰਿਹਾ ਸੀ dhuri ਦੇ ਲੋਕਾਂ ਨੂੰ ਵੀ ਅਸੀਂ ਇੱਥੇ ਹਰ ਇੱਕ ਥੱਲੋਂ ਉੱਠੇ ਹਾਂ, ਸਾਨੂੰ ਗਰੀਬ ਦਾ, ਅਮੀਰ ਦਾ, ਸਭ ਦਾ ਪਤਾ ਵੀ ਕਿਹਦੇ ਕੀ ਦੁੱਖ ਨੇ। ਅਸੀਂ ਸਾਰਿਆਂ ਦੀ ਫੀਲਿੰਗ ਵੀ ਸਮਝਦੇ ਹਾਂ। ਅਸੀਂ ਉਹ ਲੀਡਰ ਨਹੀਂ ਫਿਲਮੀ ਜਿਹੜੇ ਮੋਬਾਈਲਾਂ ਤੇ ਸੋਸ਼ਲ ਮੀਡੀਆ ਤੇ ਐਡ ਪਾ ਪਾ ਕੇ ਅਸੀਂ ਵੋਟਾਂ ਲੈਣੀਆਂ ਨੇ, ਮੁੜ ਕੇ ਅਸੀਂ ਆਪਣੇ ਕੋਠੀਆਂ ਦੇ ਵਿੱਚ ਜਾ ਕੇ ਬਹਿ ਜਾਈਏ, ਉਹ ਵੱਡੇ ਵੱਡੇ ਗੇਟ ਲੱਗੇ ਹੁਣ ਜਿਹੜਾ ਤੁਹਾਨੂੰ ਪਤਾ ਵੀ ਨਾ ਚੱਲੇ, ਚਾਰ ਵਾਰ ਖੜਾ ਕੇ ਚਾਰ ਗੇਟ ਟੱਪ ਕੇ ਜਾ ਕੇ ਬੰਦੇ ਨੂੰ ਮਿਲਣਾ ਪੈਂਦਾ।
ਹੂੰ।
ਸਾਡੇ ਕੋਲੇ ਤੁਸੀਂ ਸਿੱਧੇ ਜਿੱਥੇ ਮਰਜ਼ੀ ਮਿਲ ਸਕਦੇ ਹੋ। ਤੇ ਸਭ ਤੋਂ ਵੱਡੀ ਗੱਲ ਹੈ, ਇਹੋ ਜਿਹੇ ਪਰਿਵਾਰ 'ਚ ਉੱਠਦੇ ਹਾਂ, ਹਰ ਇੱਕ ਫੀਲਿੰਗ ਸਮਝਦੇ ਹਾਂ ਤੇ ਲੋਕਾਂ ਦੇ ਨਾਲ ਦਿਲੋਂ ਖੜ੍ਹੇ ਹਾਂ। ਅੱਜ ਲੋਕ ਵੀ ਸਾਡੇ ਨਾਲ ਤਾਂ ਖੜ੍ਹੇ ਨੇ, ਅਸੀਂ ਹਰ ਇੱਕ ਦੇ ਨਾਲ ਦੁੱਖ ਸੁੱਖ 'ਚ ਖੜ੍ਹੇ ਹਾਂ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਰਾਜਨੀਤੀ ਤੋਂ ਉੱਪਰ ਉੱਠ ਕੇ ਹਰ ਇੱਕ ਦਾ ਦਰਦ ਅਸੀਂ ਆਪਣਾ ਦਰਦ ਸਮਝਦੇ ਹਾਂ। ਅਸੀਂ ਆਪਣੇ ਲੋਕਾਂ ਲਈ ਕੰਮ ਕਰਨਾ ਚਾਹੁੰਦੇ ਹਾਂ, ਆਪਣੇ ਹਲਕੇ ਲਈ ਕੰਮ ਕਰਨਾ ਚਾਹੁੰਦੇ ਹਾਂ। ਪਰ ਜਿੱਥੇ ਜਾ ਕੇ ਨਾ ਜਦੋਂ ਕਈ ਲੋਕ ਜਿਨ੍ਹਾਂ ਦੇ ਨਾ ਹਜ਼ਾਰਾਂ ਸਾਲਾਂ ਤੋਂ ਹਜੇ ਵੀ ਜਿਹੜਾ ਇੱਕ ਗੇਰ ਅੜਿਆ ਹੈ ਦਿਮਾਗ 'ਚ ਜਾਤਾਂ ਪਾਤਾਂ ਦਾ, ਉਹ ਚੀਜ਼ ਨਾ ਇਹ ਚੀਜ਼ ਨੂੰ ਇਕੱਠੇ ਨਹੀਂ ਹੋਣ ਦਿੰਦੇ। ਕਿਉਂ ਇਹ ਜਿਹੜੀ ਧਰਤੀ ਹੈ punjab ਦੀ, ਗੁਰੂਆਂ ਪੀਰਾਂ ਦੀ ਧਰਤੀ ਹੈ। ਗੁਰੂਆਂ ਪੀਰਾਂ ਨੇ ਇਹ ਚੀਜ਼ਾਂ ਨੂੰ ਨਿਖਾਧਿਆ, ਜਾਤਾਂ ਪਾਤਾਂ ਨੂੰ ਖਤਮ ਕੀਤਾ ਵੀ ਜਾਤਾਂ ਪਾਤਾਂ ਹੋਣੀ ਨਹੀਂ ਚਾਹੀਦੀਆਂ। ਪਰ ਕੁਛ ਕੁ ਲੋਕ ਇਹੋ ਜਿਹੇ ਨੇ ਜਿਹੜੀ ਇਸ ਚੀਜ਼ ਨੂੰ ਵਧਾਵਾ ਦੇਈ ਜਾਂਦੇ ਨੇ ਹਜੇ ਵੀ ਪੀੜ੍ਹੀ ਦਰ ਪੀੜ੍ਹੀ। ਅਸੀਂ ਇਹ ਚੀਜ਼ਾਂ ਨੂੰ ਖਤਮ ਕਰਨਾ ਚਾਹੁੰਦੇ ਹਾਂ ਵੀ ਜਾਤਾਂ ਪਾਤਾਂ ਹੋਣੀ ਨਹੀਂ ਚਾਹੀਦੀਆਂ। ਆਪਾਂ ਨੂੰ ਆਪਸੀ ਭਾਈਚਾਰਾ ਰਲ ਕੇ ਆਪਣੇ ਸ਼ਹਿਰ ਲਈ, ਆਪਣੇ ਮੁਹੱਲੇ ਲਈ, ਆਪਣੇ ਪਿੰਡ ਲਈ ਕੰਮ ਕਰਨਾ ਚਾਹੀਦਾ, ਤਾਂ ਕਿ ਆਪਾਂ ਆਪਣੇ ਹਲਕੇ ਨੂੰ, ਆਪਣੇ ਪਿੰਡ ਨੂੰ, ਆਪਣੇ ਮੁਹੱਲੇ ਨੂੰ ਆਪਾਂ ਤਰੱਕੀ ਦੇ ਸਕੀਏ ਤੇ ਆਪਸੀ ਭਾਈਚਾਰਾ ਕਾਇਮ ਕਰ ਸਕੀਏ।
ਧੰਨਵਾਦ ਵੀਰੇ, ਤੁਸੀਂ ਸਾਨੂੰ ਕੀਮਤੀ ਟਾਈਮ ਦਿੱਤਾ। ਧੰਨਵਾਦ ਤੁਹਾਡੀ ਸਾਰੀ ਟੀਮ ਦਾ, ਜਿੰਨਾ ਕਰਕੇ ਮਤਲਬ ਵੀ ਮੈਂ ਅਪਰੋਚ ਕੀਤਾ ਤੇ ਉਹਨਾਂ ਦੇ ਮਾਧਿਅਮ ਰਾਹੀਂ ਤੁਸੀਂ ਇਹ ਸਾਨੂੰ ਟਾਈਮ ਦਿੱਤਾ ਜੀ। ਤੇ ਉਮੀਦ ਕਰਦੇ ਹਾਂ ਤੁਸੀਂ ਇੱਦਾਂ ਹੀ ਗਰੀਬਾਂ ਦੇ, ਦਲਿਤ ਵਰਗ ਦੇ, ਹਰ ਵਰਗ ਦੇ ਮੁੱਦਿਆਂ ਨੂੰ ਚੱਕਦੇ ਰਹੋ ਤੇ ਇੱਦਾਂ ਹੀ ਤੁਸੀਂ ਸੋਸ਼ਲ ਵਰਕ ਦੇ ਕੰਮ ਕਰਦੇ ਰਹੋ।
ਧੰਨਵਾਦ ਤੁਹਾਡੀ ਸਾਰੀ ਟੀਮ ਦਾ, ਸਾਰੇ ਭਰਾਵਾਂ ਦਾ, ਜਿਨ੍ਹਾਂ ਨੇ ਅੱਜ ਇਹ ਪਲੇਟਫਾਰਮ ਦਿੱਤਾ ਤੇ ਮੈਨੂੰ ਵੀ ਸੀ ਮੈਂ ਆਪਣੇ ਮਨ ਦੀ ਗੱਲਾਂ ਕਿਤੇ ਕਰਾਂ ਤੇ ਅੱਜ ਇੱਥੇ ਮੌਕਾ ਮਿਲਿਆ। ਧੰਨਵਾਦ ਕਰਦੇ ਹਾਂ। ਤੁਸੀਂ ਐਂ ਜਿਹੜੇ ਆਪਣੇ ਸ਼ਹਿਰ ਦੇ ਤੇ ਕਿਸੇ ਹੋਰ ਲੋਕਾਂ ਦੇ ਜਿਹੜੇ ਆਪਾਂ ਮੁੱਦੇ ਚੱਕਦੇ ਰਹੀਏ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।